ਰਣਜੀਤ ਜੀ, ਤੁਹਾਡਾ ਆਰਟੀਕਲ ਮੈਂ ਨਿਊਜ਼ਪੇਪਰ ਦੇ ਵਿੱਚ ਪੜ੍ਹਿਆ ਜਥੇਦਾਰ ਕਾਉਂਕੇ ਜੀ ਬਾਰੇ ਜੋ ਕੁਝ ਤੁਸੀਂ ਲਿਖਿਆ ਆ। ਹੁਣ ਬਾਦਲ ਜਿੱਦਾਂ ਕਾਉਂਕੇ ਪਰਿਵਾਰ ਦੇ ਕੋਲ ਜਾ ਕੇ ਸਰੋਪੇ ਪਵਾ ਕੇ ਆਏ ਤੇ ਜਿੱਦਾਂ ਪੈਰਵਾਈ ਦੀ ਗੱਲ ਕਰ ਰਹੇ ਨੇ ਤੇ ਜੋ ਪਟੀਸ਼ਨ ਇਹਨਾਂ ਨੇ ਪਾਈ ਹੈ, ਉਹਦੇ ਬਾਰੇ ਕੀ ਸੋਚਦੇ ਹੋ?
ਦੇਖੋ, ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸ਼ਹੀਦ ਭਾਈ ਗੁਰਦੇਵ ਸਿੰਘ ਕਾਉਂਕੇ ਦੇ ਕਾਤਲਾਂ ਨੂੰ ਬਚਾਉਣ ਲਈ ਅਸੀਂ ਸਮਝਦੇ ਹਾਂ ਕਿ ਜਿਹੜਾ ਬਾਦਲ ਦਲ ਆ ਨਾ, ਇਹ ਹੁਣ ਫਿਰ ਉਸੇ ਹੀ ਪੁਰਾਣੀ ਨੀਤੀ ਦੇ ਉੱਤੇ ਕੰਮ ਕਰ ਰਿਹਾ ਆ। ਪਹਿਲਾਂ ਤਾਂ ਬਾਦਲਾਂ ਦੀਆਂ ਤਿੰਨ ਸਰਕਾਰਾਂ ਬਣੀਆਂ, ਪਰ ਇਹਨਾਂ ਨੇ ਜਥੇਦਾਰ ਜੀ ਦਾ ਕੋਈ ਇਨਸਾਫ ਨਹੀਂ ਦਿੱਤਾ।
ਜੀ।
ਬਾਦਲ ਦਲ ਨੇ ਜਥੇਦਾਰ ਕਾਉਂਕੇ ਦੇ ਮਾਮਲੇ ਵਿੱਚ ਕੋਈ ਕਾਰਵਾਈ ਜਿਹੜੀ ਆ ਉਹ ਨਹੀਂ ਕੀਤੀ, ਸਗੋਂ ਬੀਪੀ ਤਿਵਾੜੀ ਦੀ ਰਿਪੋਰਟ ਨੂੰ ਵੀ ਦਬਾਈ ਰੱਖਿਆ ਤੇ ਇੱਥੋਂ ਤੱਕ ਕਿ ਜਥੇਦਾਰ ਜੀ ਦੇ ਕਾਤਲ ਸਵਰਨ ਘੋਟਣੇ ਨਾਲ ਵੀ ਇਹਨਾਂ ਨੇ ਯਾਰੀ ਨਿਭਾਈ, ਉਹਨੂੰ ਤੱਤੀ ਵਾਹ ਵੀ ਨਹੀਂ ਲੱਗਣ ਦਿੱਤੀ ਤੇ ਉਹਦੇ ਭੋਗ ਤੇ ਕੀਰਤਨੀ ਜਥਾ ਵੀ ਭੇਜਿਆ ਅਤੇ ਸਿੱਖ ਨੌਜਵਾਨਾਂ ਦੇ ਝੂਠੇ ਪੁਲਿਸ ਮੁਕਾਬਲੇ ਬਣਾਉਣ ਵਾਲੇ ਸੁਮੇਧ ਸੈਣੀ ਤੇ ਇਜ਼ਹਾਰ ਆਲਮ ਵਰਗੇ ਬੁੱਚੜ ਅਫਸਰਾਂ ਨੂੰ ਵੀ ਵੱਡੇ ਅਹੁਦੇ ਦੇ ਕੇ ਨਿਵਾਜਿਆ। ਤੇ ਹੁਣ ਜਦੋਂ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਵਾਲੇ ਮਾਮਲੇ 'ਚ ਕੋਈ ਵੀ ਗੱਲ ਲੁਕੀ ਛਿਪੀ ਨਹੀਂ ਹੈ, ਸਭ ਕੁਝ ਸਾਫ਼ ਤੇ ਸਪਸ਼ਟ ਹੋ ਚੁੱਕਾ ਆ
ਜੀ,
ਤਾਂ ਵੀ ਬਾਦਲ ਦਲ ਦੋਸ਼ੀਆਂ ਨੂੰ ਬਚਾਉਣ ਲਈ ਸਾਜ਼ਿਸ਼ਾਂ ਤੇ ਵਿਉਂਤਬੰਦੀਆਂ ਘੜਦਾ ਜਿਹੜਾ ਆ ਉਹ ਨਜ਼ਰ ਆ ਰਿਹਾ ਆ, ਜਿਵੇਂ ਬਾਦਲ ਕੇ ਪਹਿਲਾਂ ਵੀ ਕਰਦੇ ਰਹੇ ਨੇ। ਹੁਣ ਇਹ ਗੰਭੀਰ ਮਸਲੇ ਤੇ ਵੀ ਬਾਦਲ ਦਲ ਆਪਣੇ ਸਿਆਸੀ ਹਿੱਤਾਂ ਦੀ ਜਿਹੜੀ ਪੂਰਤੀ ਕਰਦਾ ਨਜ਼ਰ ਆ ਰਿਹਾ ਆ ਤੇ ਇਸ ਵਿੱਚ ਬਾਦਲ ਦਲ ਜਾਂ ਸ਼੍ਰੋਮਣੀ ਕਮੇਟੀ ਪੂਰੀ ਸਿਆਸਤ ਘੋਟ ਰਹੀ ਆ। ਬਾਦਲ ਦਲ ਦੇ ਆਗੂਆਂ ਨੇ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦੀ ਸੁਪਤਨੀ ਬੀਬੀ ਗੁਰਮੇਲ ਕੌਰ ਨੂੰ ਅੱਗੇ ਲਾ ਕੇ ਜਗਰਾਉਂ ਥਾਣੇ ਦੇ ਵਿੱਚ ਜਿਹੜੀ ਪਿਛਲੇ ਦਿਨੀ ਇੱਕ ਸ਼ਿਕਾਇਤ ਦਰਜ ਕਰਵਾਈ ਏ, ਤੁਸੀਂ ਹੈਰਾਨ ਹੋਵੋਗੇ ਕਿ ਸੰਗਤ ਹੈਰਾਨ ਹੋਵੇਗੀ ਕਿ ਉਸ ਸ਼ਿਕਾਇਤ ਦੇ ਵਿੱਚ ਅੱਧੀ ਦਰਜਨ ਦੋਸ਼ੀ ਪੁਲਿਸ ਅਫਸਰਾਂ ਦੇ ਜਿਹੜੇ ਨਾਮ ਆ ਉਹ ਗਾਇਬ ਆ, ਉਹਨਾਂ ਦੇ ਨਾਮ ਹੀ ਜਿਹੜੇ ਉਹ ਨਹੀਂ ਲਿਖੇ, ਕਿਉਂਕਿ ਉਹਨਾਂ ਦੋਸ਼ੀ ਪੁਲਿਸ ਅਫਸਰਾਂ ਦੀ ਬਾਦਲ ਦਲ ਦੇ ਨਾਲ ਜਿਹੜੀ ਆ ਉਹ ਨੇੜਤਾ ਆ।
ਪਤਾ ਲੱਗਿਆ ਮੈਨੂੰ ਕਿ ਡੀਜੀਪੀ ਸੁਮੇਧ ਸੈਣੀ ਦਾ ਵੀ ਨਾਮ ਹੈ ਨਹੀਂ ਵਿੱਚ।
ਬਿਲਕੁਲ, ਮੈਂ ਤੁਹਾਨੂੰ ਉਹਨਾਂ 6 ਪੁਲਿਸ ਅਫਸਰਾਂ ਦੇ ਨਾਮ ਵੀ ਦੱਸਾਂਗਾ। ਤੇ ਦੂਜੀ ਗੱਲ ਇਹ ਵੀ ਇੱਥੇ ਧਿਆਨਯੋਗ ਆ, ਕਿਉਂਕਿ ਅਸੀਂ ਕਿਸੇ ਵੀ ਪੁਲਿਸ ਅਫਸਰ ਦੇ ਜਿਹੜੇ ਉਹ ਹਮਾਇਤੀ ਨਹੀਂ ਹੈਗੇ। ਸਾਨੂੰ ਪਤਾ ਆ ਕਿ ਇਹਨਾਂ ਨੇ ਸਿੱਖਾਂ ਦੇ ਨਾਲ ਕੀ ਜ਼ਬਰ ਜ਼ੁਲਮ ਤਸ਼ੱਦਦ ਜਿਹੜੇ ਆ ਉਹ ਕੀਤੇ ਆ।
ਬਿਲਕੁਲ, ਬਾਕੀ ਜ਼ਿਆਦਾ ਜਾਣਕਾਰੀ ਤੁਹਾਨੂੰ ਹੋਏਗੀ ਕਿਉਂਕਿ ਤੁਸੀਂ ਸ਼ਹੀਦ ਪਰਿਵਾਰਾਂ ਦੇ ਵਿੱਚ ਵਿਚਰਦੇ ਰਹਿੰਦੇ ਹੋ, ਉਹਨਾਂ ਦੇ ਉੱਤੇ ਕਿਤਾਬਾਂ ਲਿਖਦੇ ਹੋ, ਉਹਨਾਂ ਦੀਆਂ ਸਟੋਰੀਜ਼ ਕਵਰ ਕਰਦੇ ਹੋ।
ਪਰ ਫਿਰ ਵੀ ਇਸ
ਮੈਨੂੰ ਬਹੁਤ ਸਟੋਰੀਜ਼ ਤੁਸੀਂ ਭੇਜੀਆਂ ਨੇ, ਮੇਰੇ ਥਰੂ ਬਹੁਤ ਕਵਰ ਕਰਵਾਈਆਂ ਨੇ। ਇਸ ਕਰਕੇ ਹੀ ਤੁਹਾਨੂੰ ਮੈਂ ਪੁੱਛ ਰਿਹਾ ਵੀ ਆਹ ਜੋ ਕੁਝ ਜ਼ੁਲਮ ਹੋਇਆ ਕਾਉਂਕੇ ਜੀ ਉੱਤੇ, ਤੇ ਹੁਣ ਜਾ ਕੇ ਉਹਨਾਂ ਦੇ ਪਰਿਵਾਰ ਦੇ ਉਸ ਪਰਿਵਾਰ ਨੂੰ ਸਰੋਪੇ ਦੇਣੇ ਤਾਂ ਦੇਣੇ, ਉਹਨਾਂ ਦੇ ਹੱਥੋਂ ਸਰੋਪੇ ਲੈਣੇ, ਇਹ ਕੱਲ ਦੀ ਨਵੀਂ ਸਿਆਸਤ ਤਾਂ ਨਹੀਂ ਘੜੀ ਜਾ ਰਹੀ? ਤੇ ਜਿੱਦਾਂ
ਮੈਂ ਆਖਿਆ ਕਿ ਇਹ ਬੜੀ ਵੱਡੀ ਜੀ ਬਿਲਕੁਲ, ਬੜੀ ਵੱਡੀ ਸਿਆਸਤ ਹੋ ਰਹੀ ਹੈ। ਤੇ ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਦਾ ਕਿ ਜਿਨ੍ਹਾਂ ਦੀ ਤਾਂ ਬਾਦਲ ਦਲ ਦੇ ਨਾਲ ਨੇੜਤਾ ਸੀ ਜਿਹੜੇ ਅਫਸਰਾਂ ਦੀ ਸੋ ਉਹਨਾਂ ਦੇ ਜਿਹੜੇ ਨਾਮ ਆ ਉਹ ਵਿੱਚ ਜਿਹੜੇ ਉਹ ਨਹੀਂ ਲਿਖੇ ਗਏ, ਅਤੇ ਜਿਨ੍ਹਾਂ ਪੁਲਿਸ ਅਫਸਰਾਂ ਦੀ ਬਾਦਲ ਦਲ ਦੇ ਨਾਲ ਵਿਗੜੀ ਹੋਈ ਆ ਤੇ ਸੁਖਬੀਰ ਬਾਦਲ ਜਨਤਕ ਤੌਰ ਉੱਤੇ ਵੀ ਕਹਿ ਚੁੱਕਾ ਹੋਇਆ ਆ ਕਿ ਮੈਂ ਆਪਣੀ ਲਾਲ ਡਾਇਰੀ ਵਿੱਚ ਉਹਨਾਂ ਅਫਸਰਾਂ ਦੇ, ਉਹਨਾਂ ਬੰਦਿਆਂ ਦੇ ਨਾਮ ਨੋਟ ਕੀਤੇ ਹੋਏ ਆ ਤੇ ਜਦੋਂ ਸਾਡੀ ਸਰਕਾਰ ਬਣੇਗੀ ਅਸੀਂ ਉਹਨਾਂ ਦੇ ਨਾਲ ਨਜਿੱਠਾਂਗੇ।
ਜੀ,
ਮੁਖਵਿੰਦਰ ਛੀਨਾ ਤੇ ਗੁਰਪ੍ਰੀਤ ਸਿੰਘ ਤੂਰ ਵਰਗੇ ਅਫਸਰਾਂ ਦੇ ਨਾਮ ਜਿਹੜੇ ਸ਼ਿਕਾਇਤ ਵਿੱਚ ਦਰਜ ਆ। ਪਰ ਇਹਨਾਂ ਦੀ ਭੂਮਿਕਾ ਦੀ ਜਿਹੜੀ ਪੜਤਾਲ ਆ ਉਹ ਜਾਂਚ ਹੋਣੀ ਚਾਹੀਦੀ ਆ, ਕਿਉਂਕਿ ਇਹਦੇ ਪਿੱਛੇ ਨਾ ਬਾਦਲਾਂ ਦੀ ਕੋਈ ਡੂੰਘੀ ਸਾਜ਼ਿਸ਼ ਲੱਗਦੀ ਆ। ਸੋ ਬਾਦਲ ਕੇ ਆਪਣੀ ਕਿੜ ਕੱਢਣ ਦੇ ਲਈ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦੇ ਪਰਿਵਾਰ ਲਈ ਜਿਹੜੇ ਨਵੇਂ ਦੁਸ਼ਮਣ ਜਿਹੜੇ ਉਹ ਪੈਦਾ ਕਰ ਰਹੇ ਆ, ਇਹ ਗੱਲ ਬੜੀ ਧਿਆਨਯੋਗ ਆ। ਤੇ ਦੂਜੇ ਪਾਸੇ ਬੀਪੀ ਤਿਵਾੜੀ ਦੀ ਰਿਪੋਰਟ ਵਿੱਚ ਜਿਹੜੇ ਨਾਮ ਆ ਜਿਵੇਂ ਹਰਿੰਦਰ ਸਿੰਘ ਚਾਹਲ, ਜਗਦੀਸ਼ ਕੁਮਾਰ, ਰਾਜਨ ਗੁਪਤਾ, ਸ਼ਸ਼ੀਕਾਂਤ ਦੇ ਨਾਮ ਆ, ਅਤੇ ਇਸੇ ਤਰ੍ਹਾਂ ਹਰਬੰਸ ਸਿੰਘ, ਸਿੱਧਵਾਂ ਜਿਹੜਾ ਥਾਣੇਦਾਰ ਸੀ ਜੋਗਿੰਦਰ ਸਿੰਘ, ਜਿਸਨੇ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦੀ ਦੇਹ ਦੇ ਟੁਕੜੇ ਟੁਕੜੇ ਕਰਕੇ ਉਹਨਾਂ ਨੂੰ ਸ਼ਹੀਦ ਕੀਤਾ। ਹੈਰਾਨੀ ਇਹ ਆ ਕਿ ਬਾਦਲ ਦਲ ਉਹਨਾਂ ਨੂੰ ਬਚਾ ਕਿਉਂ ਰਿਹਾ ਆ, ਉਹਨਾਂ ਦੇ ਨਾਮ ਸ਼ਿਕਾਇਤ ਵਿੱਚ ਇਹਨਾਂ ਨੇ ਕਿਉਂ ਨਹੀਂ ਲਿਖੇ? ਕਿ ਬਾਦਲ ਇੰਨੇ ਚਲਾਕੀ, ਇਹ ਕਹਿ ਲਈਏ ਕਿ ਇੰਨੇ ਹਰਾਮਖੋਰ ਆ ਕਿ ਜਥੇਦਾਰ ਜੀ ਦੇ ਮਾਮਲੇ ਵਿੱਚ ਬਾਦਲਾਂ ਦਾ ਸਭ ਤੋਂ ਘਟੀਆ ਰੋਲ ਰਿਹਾ ਆ। ਤੇ ਹੁਣ ਬਾਦਲ ਕੇ ਜਥੇਦਾਰ ਦੇ ਘਰ ਵੀ ਪਹੁੰਚ ਗਏ ਆ। ਪਹਿਲਾਂ ਤਾਂ ਸੁਖਬੀਰ ਬਾਦਲ ਵੇਖੋ 15 ਦਿਨ ਪੂਰਾ ਚੁੱਪ ਰਿਹਾ, ਇਹਨੇ ਕੋਈ ਵੀ ਜਿਹੜਾ ਬਿਆਨ ਆ ਉਹ ਨਹੀਂ ਦਿੱਤਾ। ਹਾਲਾਂਕਿ ਇਹਨਾਂ ਦਾ ਜਿਹੜਾ ਵਿਰਸਾ ਸਿੰਘ ਵਲਟੋਹਾ ਸੀ ਤੇ ਜਾਂ ਇਹਨਾਂ ਦੇ ਹੋਰ ਜਿਹੜੇ ਲੀਡਰ ਆ ਬੰਟੀ ਰਮਾਣੇ ਵਰਗੇ, ਉਹ ਬੀਪੀ ਤਿਵਾੜੀ ਦੀ ਰਿਪੋਰਟ ਨੂੰ ਹੀ ਉਲਟਾ ਜਿਹੜਾ ਆ ਉਹ ਗਲਤ ਆਖਦੇ ਰਹੇ ਆ। ਤੇ ਹੁਣ ਬੜੇ ਤਰੀਕੇ ਦੇ ਨਾਲ ਸੁਖਬੀਰ ਬਾਦਲ ਦਾ ਸ਼੍ਰੋਮਣੀ ਕਮੇਟੀ ਆਪਣੇ ਵਕੀਲਾਂ ਦੇ ਪੈਨਲ ਰਾਹੀਂ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦੇ ਕੇਸ ਨੂੰ ਕਮਜ਼ੋਰ ਕਰਦੀ ਪਈ ਆ। ਹੁਣ ਬੀਪੀ ਤਿਵਾੜੀ ਦੀ ਰਿਪੋਰਟ ਵਿੱਚ ਜਿਨ੍ਹਾਂ ਪੁਲਿਸ ਅਫਸਰਾਂ ਦੇ ਨਾਮ ਸਨ, ਸੋ ਉਹਨਾਂ ਦੇ ਨਾਮ ਸ਼ਿਕਾਇਤ ਵਿੱਚ ਕਿਉਂ ਨਹੀਂ ਦਰਜ ਕੀਤੇ? ਸੋ ਮੈਂ ਵੀ ਇਹ ਵੀ ਸਮਝਦਾ ਕਿ ਬੀਪੀ ਤਿਵਾੜੀ ਦੀ ਰਿਪੋਰਟ ਜਿਨ੍ਹਾਂ ਪੁਲਿਸ ਅਫਸਰਾਂ ਨੇ ਰੱਦ ਜਾਂ ਖਰਾਬ ਕੀਤੀ ਸੀ ਨਾ, ਉਹਨਾਂ ਨੇ ਪ੍ਰਕਾਸ਼ ਸਿੰਘ ਬਾਦਲ ਦੇ ਕਹਿਣ ਉੱਤੇ ਹੀ ਜਿਹੜੀ ਇਹ ਰਿਪੋਰਟ ਆ ਉਹ ਖਰਾਬ ਕੀਤੀ ਸੀ। ਤੇ ਇਸ ਮਾਮਲੇ ਵਿੱਚ ਇਕੱਲਾ ਪੰਜਾਬ ਦੇ ਸਾਬਕਾ ਪੁਲਿਸ ਮੁਖੀਆਂ ਦੀ ਨਹੀਂ ਬਲਕਿ ਸਾਬਕਾ ਮੁੱਖ ਮੰਤਰੀਆਂ ਦੀ ਵੀ ਜਾਂਚ ਹੋਣੀ ਚਾਹੀਦੀ ਆ। ਪ੍ਰਕਾਸ਼ ਸਿੰਘ ਬਾਦਲ ਭਾਵੇਂ ਨਹੀਂ ਰਿਹਾ, ਇਹਦਾ ਪੁੱਤ ਜਿਹੜਾ ਉਪ ਮੁੱਖ ਮੰਤਰੀ ਰਿਹਾ ਆ, ਗ੍ਰਹਿ ਮੰਤਰੀ ਰਿਹਾ, ਸੁਖਬੀਰ ਬਾਦਲ ਦੀ ਵੀ ਜਾਂਚ ਹੋਣੀ ਚਾਹੀਦੀ ਹੈ ਤੇ ਕੈਪਟਨ ਅਮਰਿੰਦਰ ਸਿੰਘ ਦੀ ਵੀ ਜਿਹੜੀ ਜਾਂਚ ਆ ਹੋਣੀ ਚਾਹੀਦੀ ਹੈ। ਬਹੁਤ ਕੁਝ ਜਿਹੜਾ ਆ ਉਹ ਨਿਕਲੇਗਾ। ਤੁਸੀਂ ਹੈਰਾਨ ਹੋਵੋਗੇ ਕਿ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਨੂੰ ਗੋਲੀ ਮਾਰਨ ਵਾਲਾ ਸਵਾਲ ਉਹ ਤਾਂ ਮਰ ਚੁੱਕਾ ਆ, ਬਾਦਲਾਂ ਦਾ ਖਾਸਮ ਖਾਸ ਰਿਹਾ ਆ ਤੇ ਨੂੰ ਘੋੜਾ ਐਲਾਨਣ ਵਾਲਾ ਹਰਿੰਦਰ ਸਿੰਘ ਚਾਹਲ ਅਤੇ ਦਰਸ਼ਨ ਸਿੰਘ ਮਾਨ ਡੇਹਲੋਂ ਨਾਲ ਬਾਦਲ ਕੇ ਇੰਨਾ ਪਿਆਰ ਕਿਉਂ ਦਿਖਾ ਰਹੇ ਆ? ਇਹ ਸਿੱਖ ਸੰਗਤਾਂ ਇਹਨਾਂ ਦੇ ਕੋਲੋਂ ਜਵਾਬ ਮੰਗਦੀਆਂ ਆ। ਸ਼੍ਰੋਮਣੀ ਕਮੇਟੀ ਨੇ ਜੋ ਵਕੀਲਾਂ ਦਾ ਪੈਨਲ ਤਿਆਰ ਕੀਤਾ ਸੀ, ਇਹ ਸ਼ਿਕਾਇਤ ਉਸੇ ਦੇ ਆਧਾਰ ਤੇ ਤਿਆਰ ਹੋਈ ਏ। ਤੇ ਬਾਦਲਾਂ ਨਾਲ ਨੇੜਤਾ ਰੱਖਣ ਵਾਲੇ ਪੁਲਿਸ ਅਫਸਰ ਬੜੀ ਚਾਲ ਨਾਲ ਬਚਾਏ ਜਾ ਰਹੇ ਨੇ ਤੇ ਕੇਸ ਨੂੰ ਕਮਜ਼ੋਰ ਕੀਤਾ ਜਾ ਰਿਹਾ ਆ, ਖਰਾਬ ਕੀਤਾ ਜਾ ਰਿਹਾ। ਇਸ ਸ਼ਿਕਾਇਤ ਵਿੱਚ ਅਨੇਕਾਂ ਕਮੀਆਂ ਨੇ, ਅਨੇਕਾਂ ਤਰੁੱਟੀਆਂ ਆ, ਅਨੇਕਾਂ ਜਿਹੜੀਆਂ ਖਾਮੀਆਂ ਜੋ ਪਹਿਲਾਂ ਦੂਰ ਕਰਨੀਆਂ ਚਾਹੀਦੀਆਂ ਸੀ। ਸ਼ਿਕਾਇਤ ਵਿੱਚ ਗਵਾਹ ਦੇ ਤੌਰ ਤੇ ਉਹਨਾਂ ਅਕਾਲੀ ਲੀਡਰਾਂ ਦਾ ਜ਼ਿਕਰ ਵੀ ਨਹੀਂ ਕੀਤਾ, ਜਿਵੇਂ ਪ੍ਰਕਾਸ਼ ਸਿੰਘ ਬਾਦਲ ਨੇ ਨਾ ਉਸ ਸਮੇਂ ਜਦੋਂ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਨੂੰ ਗ੍ਰਿਫਤਾਰ ਕੀਤਾ ਹੋਇਆ ਸੀ ਤੇ ਸਵਰਨ ਘੋਟਣੇ ਨੂੰ ਫੋਨ ਵੀ ਕੀਤਾ। ਹੁਣ ਜਿਨ੍ਹਾਂ ਦੇ ਘਰੋਂ ਫੋਨ ਕਰਕੇ ਕਿਹਾ ਕਿ ਜਥੇਦਾਰ ਜੀ ਨੂੰ ਕੱਪੜੇ ਅਤੇ ਘਰ ਦਾ ਖਾਣਾ ਦਿੱਤਾ ਜਾਵੇ, ਮਾਨ ਸਿੰਘ ਗਰੜਾ ਦੇ ਘਰੋਂ ਫੋਨ ਕੀਤਾ, ਹਨਾ। ਤੇ ਇਸੇ ਤਰ੍ਹਾਂ ਉਸ ਸਮੇਂ ਅਕਾਲੀ ਲੀਡਰ ਤੇਜਵੰਤ ਸਿੰਘ ਗਰੇਵਾਲ ਤੇ ਸੂਰਤ ਸਿੰਘ ਖਾਲਸਾ ਵੀ ਨਾਲ ਸਨ। ਸੋ ਉਹਨਾਂ ਨੂੰ ਇਸ ਸ਼ਿਕਾਇਤ, ਇਸ ਕੇਸ ਵਿੱਚ ਗਵਾਹ ਬਣਾਇਆ ਜਾ ਸਕਦਾ ਸੀ, ਪਰ ਉਹਨਾਂ ਅਕਾਲੀ ਲੀਡਰਾਂ ਦੇ ਜਿਹੜੇ ਨਾਮ ਆ ਉਹ ਬਿਲਕੁਲ ਵੀ ਨਹੀਂ ਪਾਏ ਗਏ।
ਜਿਹੜੀ ਗੱਲ ਕਰ ਰਹੇ ਹੋ ਵੀ ਗਵਾਹ ਬਣਾਇਆ ਜਾ ਸਕਦਾ, ਜਿਸ ਦਿਨ ਬਾਦਲ ਸਾਹਿਬ ਨੇ ਫੋਨ ਕੀਤਾ ਉਹ ਦਿਨ ਸੀਗਾ 1 ਜਨਵਰੀ ਦਾ ਤੇ ਉਸ ਦਿਨ ਆਲਰੇਡੀ ਅਗਰ ਮੈਂ ਗਲਤ ਨਹੀਂ ਹੈ ਤਾਂ ਉਹਨਾਂ ਦਾ ਦੇਹਾਂਤ ਹੋ ਚੁੱਕਿਆ ਸੀ, ਉਹਨਾਂ ਦਾ ਕਤਲ ਜਥੇਦਾਰ ਸਾਹਿਬ ਦਾ ਕਰ ਦਿੱਤਾ ਗਿਆ ਸੀ।
ਜੀ,
ਜਥੇਦਾਰ ਸਾਹਿਬ ਦੇ ਡਰਾਈਵਰ ਦੇ ਨਾਲ ਮੇਰੀ ਗੱਲ ਹੋਈ ਹੈ ਬਘੇਲ ਸਿੰਘ ਦੇ ਨਾਲ, ਤੇ ਬਘੇਲ ਸਿੰਘ ਨੇ ਕਿਹਾ ਵੀ 2 ਦਿਨ ਪਹਿਲਾਂ ਲੁਧਿਆਣੇ ਅਸੀਂ ਪ੍ਰਕਾਸ਼ ਸਿੰਘ ਬਾਦਲ ਨੂੰ ਮਿਲੇ ਆ ਤੇ ਉਹਨਾਂ ਨੇ ਬੜੇ ਟੇਢੇ ਜਿਹੇ ਅੱਖ ਕਰਕੇ ਤੇ ਸਾਨੂੰ ਜਵਾਬ ਦਿੱਤਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਦੇਖਦੇ ਹਾਂ। ਤੇ ਉਸ ਤੋਂ ਬਾਅਦ 2 ਦਿਨਾਂ ਬਾਅਦ 1 ਜਨਵਰੀ ਨੂੰ ਉਹ ਸ਼੍ਰੀ ਫਤਿਹਗੜ੍ਹ ਸਾਹਿਬ ਕੋਈ ਮਹਾਂਪੁਰਖ ਸੀ ਉਹਨਾਂ ਨੂੰ ਮਿਲਣ ਲੱਗੇ, ਜਿਹਨਾਂ ਦੀ ਬੇਅੰਤ ਸਿੰਘ ਨਾਲ ਸਿੱਧੀ ਗੱਲਬਾਤ ਸੀ।
ਦੇਖੋ, ਇਹ ਗੱਲ ਬੀਪੀ ਤਿਵਾੜੀ ਦੀ ਰਿਪੋਰਟ ਵਿੱਚ ਲਿਖੀ ਹੋਈ ਹੈ। ਤੇਜਵੰਤ ਸਿੰਘ ਗਰੇਵਾਲ, ਸੂਰਤ ਸਿੰਘ ਖਾਲਸਾ, ਮਾਨ ਸਿੰਘ ਗਰੜਾ, ਉਹ ਹਾਲੇ ਵੀ ਜਿਉਂਦੇ ਆ। ਉਹਨਾਂ ਦੇ ਕੋਲੋਂ ਇਹ ਗੱਲ ਪੁੱਛੀ ਜਾ ਸਕਦੀ ਹੈ ਕਿ ਪ੍ਰਕਾਸ਼ ਸਿੰਘ ਬਾਦਲ ਦੀ ਜਿਹੜੀ ਆ ਉਹ ਕਿਹੜੀ ਤਰੀਕ ਨੂੰ ਜਿਹੜੀ ਗੱਲਬਾਤ ਹੈ ਉਹ ਹੋਈ ਆ। ਸੋ ਪ੍ਰਕਾਸ਼ ਸਿੰਘ ਬਾਦਲ ਨੇ ਵੀ ਆਪਣੇ ਜਿਹੜੇ ਬਿਆਨ ਆ ਉਸ ਸਮੇਂ ਦਰਜ ਨਹੀਂ ਕਰਵਾਏ ਤੇ ਨਾ ਹੀ ਜਿਹੜਾ ਨਾਮ ਆ ਉਹ ਜਿਹੜਾ ਜਥੇਦਾਰ ਜੀ ਦਾ ਉਸ ਕੇਸ ਵਿੱਚ ਜਿਹੜਾ ਇਨਸਾਫ ਆ ਉਹ ਦਿੱਤਾ। ਦੂਜੀ ਗੱਲ, ਜੇਕਰ ਇਸ ਕੇਸ ਵਿੱਚ ਇਨਸਾਫ ਲੈਣਾ ਆ ਤੇ ਬਾਦਲ ਕਹਿੰਦਾ ਜਿਹੜਾ ਕਾਨੂੰਨੀ ਮਾਹਰ ਆ ਨਾ, ਇਹਨਾਂ ਵੱਲਾਂ ਇਹਨਾਂ ਦਾ ਜਿਹੜਾ ਪੈਨਲ ਆ ਉਹਦੇ ਤੋਂ ਜਿੰਨੀ ਤੋਬਾ ਕੀਤੀ ਜਾਵੇ ਤੇ ਓਨੀ ਹੀ ਘੱਟ ਆ। ਹੁਣ ਬਾਦਲ ਕੇ ਜਿਵੇਂ ਇਹਨਾਂ ਨੇ ਭਾਈ ਬਲਵੰਤ ਸਿੰਘ ਰਾਜੋਆਣੇ ਵਾਲਾ ਜਿਹੜਾ ਕੇਸ ਆ ਉਹ ਖਰਾਬ ਕੀਤਾ ਹੋਇਆ ਆ ਤੇ 15 ਸਾਲਾਂ 12-15 ਸਾਲਾਂ ਬਾਅਦ ਇਹਨਾਂ ਨੇ ਕਹਿ ਦਿੱਤਾ ਕਿ ਅਸੀਂ ਕੋਸ਼ਿਸ਼ ਤਾਂ ਬੜੀ ਕੀਤੀ ਜੀ ਪਰ ਸਾਨੂੰ ਕਾਮਯਾਬੀ ਨਹੀਂ ਮਿਲੀ। ਮੈਨੂੰ ਲੱਗਦਾ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦੇ ਮਾਮਲੇ ਵਿੱਚ ਵੀ ਹੁਣ ਬਾਦਲ ਕੇ ਬੀਬੀ ਗੁਰਦੇਵ ਕੌਰ ਨੂੰ 10 ਕੁ ਸਾਲਾਂ ਬਾਅਦ ਇਹੀ ਕਹਿਣਗੇ ਜੀ ਅਸੀਂ ਤਾਂ ਜੀ ਕਾਨੂੰਨੀ ਲੜਾਈ ਲੜੀ, ਅਸੀਂ ਤਾਂ ਜੀ ਕੋਸ਼ਿਸ਼ ਕੀਤੀ ਪਰ ਸਾਨੂੰ ਕਾਮਯਾਬੀ ਕੋਈ ਨਹੀਂ ਮਿਲੀ। ਪਰ ਸੰਗਤ ਇਹਨਾਂ ਦੇ ਕੋਲੋਂ ਜਵਾਬ ਮੰਗਦੀ ਹੈ ਕਿ ਭਾਈ ਹੁਣ ਤਾਂ ਤੁਸੀਂ ਸ਼ਿਕਾਇਤਾਂ ਦਿੰਦੇ ਫਿਰਦੇ ਹੋ ਤੇ ਲੇਕਿਨ ਜਦੋਂ ਤੁਹਾਡੀਆਂ 3 ਸਰਕਾਰਾਂ ਸੀ ਤੁਸੀਂ ਉਦੋਂ ਮਰਦੇ, ਉਦੋਂ ਜਥੇਦਾਰ ਜੀ ਦਾ ਜਿਹੜਾ ਇਨਸਾਫ ਆ ਉਹ ਦਿੰਦੇ। ਜਦੋਂ ਕਿ ਪ੍ਰਕਾਸ਼ ਸਿੰਘ ਬਾਦਲ ਨੇ ਗੱਲ ਆਖੀ ਸੀ ਕਿ ਜੇਕਰ ਸਾਡੀ ਸਰਕਾਰ ਬਣੀ 1997 ਦੇ ਵਿੱਚ ਤੇ ਅਸੀਂ ਉਹ ਕਾਤਲ ਪੁਲਿਸ ਅਫਸਰਾਂ ਨੂੰ ਸਜ਼ਾਵਾਂ ਦੇਵਾਂਗੇ।
ਪਰ ਸਜ਼ਾਵਾਂ ਤਾਂ ਕੀ ਦੇਣੀਆਂ ਸੀ। ਇਜ਼ਹਾਰ ਆਲਮ ਨੂੰ ਤੁਸੀਂ ਦੇਖੋ ਅਕਾਲੀ ਦਲ ਦਾ ਸੀਨੀਅਰ ਮੀਤ ਪ੍ਰਧਾਨ ਬਣਾ ਦਿੱਤਾ ਗਿਆ। ਸੁਮੇਧ ਸੈਣੀ ਜਿਹਨੇ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦੇ ਉੱਤੇ ਸਿਗਰਟ ਦਾ ਜਿਹੜਾ ਧੂੰਆਂ ਸੀ ਉਹ ਮਾਰਿਆ ਸੀ, ਉਹਨੂੰ ਜਿਹੜਾ ਬਾਦਲ ਕਿਆਂ ਨੇ ਜਿਹੜਾ DGP ਆ ਉਹ ਲਾ ਦਿੱਤਾ। ਤੇ ਹੋਰ ਵੀ ਆ ਸਵਰਨ ਘੋਟਣੇ ਵਰਗੇ ਜਿਹੜੇ ਅਫਸਰ ਆ ਉਹ ਬਾਦਲ ਕਿਆਂ ਨੇ ਸ਼ਰੇਆਮ ਜਿਹੜੇ ਆ ਬਚਾਏ। ਤੇ ਬਹੁਤ ਸਾਰੇ ਲੋਕ ਦੱਸਦੇ ਪਏ ਆ ਟੀਵੀ ਚੈਨਲਾਂ ਦੇ ਉੱਤੇ ਕਿ ਸਵਰਨ ਘੋਟਣਾ ਕਈ ਵਾਰ ਅਸੀਂ ਬਾਦਲਾਂ ਦੇ ਜਿਹੜੇ ਦਫ਼ਤਰ ਵਿੱਚ ਉਹ ਦੇਖਿਆ। ਸੋ ਬਾਦਲ ਕਿਆਂ ਨੂੰ ਹੁਣ ਚੱਪਣੀ ਦੇ ਵਿੱਚ ਨੱਕ ਡੋਬ ਕੇ ਮਰ ਜਾਣਾ ਚਾਹੀਦਾ ਆ। ਸੁਖਬੀਰ ਬਾਦਲ ਪਿਛਲੇ ਦਿਨੀ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦੇ ਘਰੇ ਗਿਆ, ਪਰ ਹੈਰਾਨੀ ਇਹ ਆ ਕਿ ਤੁਸੀਂ 30-31 ਸਾਲ ਜਿਹੜਾ ਆ ਉਹ ਕਿੱਥੇ ਰਹੇ ਹੋ? ਇਹਨਾਂ ਨੂੰ ਲੱਗਦਾ ਕਿ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਨੂੰ 1992-93 ਵਿੱਚ ਨਹੀਂ, ਲੱਗਦਾ ਕਿ 2024 ਦੇ ਵਿੱਚ ਸ਼ਹੀਦ ਕੀਤਾ, ਜਿਹੜਾ ਹੁਣ ਇਹ ਅਫਸੋਸ ਕਰਨ ਪਹੁੰਚੇ ਹੋਏ ਆ। ਸੋ ਪਹਿਲਾਂ ਇਹ ਕਿੱਥੇ ਸੀ? ਇਹਨਾਂ ਨੇ ਕਦੀ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦਾ ਸ੍ਰੀ ਅਕਾਲ ਤਖਤ ਸਾਹਿਬ ਤੇ ਜਿਹੜਾ ਸ਼ਹੀਦੀ ਦਿਹਾੜਾ ਆ ਉਹ ਵੀ ਨਹੀਂ ਮਨਾਇਆ। ਤੇ ਹੈਰਾਨ ਹੋ ਗਏ ਕਿ ਹੁਣ ਇਹਨਾਂ ਨੇ ਜਿਹੜਾ ਆ ਮਜਬੂਰੀ ਵਾਸਤੇ ਇਹਨਾਂ ਨੂੰ ਮਨਾਉਣਾ ਪਿਆ।
ਉਹ ਵੀ ਸਿੱਖ ਜਥੇਬੰਦੀਆਂ ਤੋਂ ਭੀਖ ਮੰਗ ਕੇ ਵੀ ਸਾਨੂੰ ਮਨਾਉਣ ਦੋ, ਤੁਸੀਂ ਨਾ ਕਿਤੇ ਹੋਰ ਪ੍ਰੋਗਰਾਮ ਰੱਖੋ।
ਬਿਲਕੁਲ, ਸਿੱਖ ਜਥੇਬੰਦੀਆਂ ਨੇ ਸ੍ਰੀ ਅਖੰਡ ਪਾਠ ਸਾਹਿਬ ਬੁੱਕ ਕਰਵਾਉਣ ਦੀ ਜਿਹੜੀ ਤਰੀਕ ਆ ਇਹਨਾਂ ਤੋਂ ਲਈ ਹੋਈ ਸੀ, ਪਰ ਇਹਨਾਂ ਨੇ ਆਖਿਆ ਕਿ ਸਾਨੂੰ ਕਰਵਾਉਣ ਲੈਣ ਦਿਓ ਹਨਾ, ਤੇ ਕਿਉਂਕਿ ਮਜਬੂਰੀ ਬਣ ਚੁੱਕੀ ਸੀ। ਪਰ ਹੈਰਾਨੀ ਇਸ ਗੱਲ ਦੀ ਹੈ ਕਿ ਇੱਕ ਪਾਸੇ ਤਾਂ ਸ਼੍ਰੋਮਣੀ ਕਮੇਟੀ ਜਾਂ ਬਾਦਲ ਕੇ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦਾ ਜਿਹੜਾ ਭੋਗ ਆ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਪਵਾ ਰਹੇ ਸੀ, ਤੇ ਦੂਜੇ ਪਾਸੇ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦਾ ਜਿਹੜਾ ਕਾਤਲ ਆ ਸਵਰਨ ਘੋਟਣਾ SSP, ਉਹਦਾ ਵੀ ਭੋਗ ਸ਼੍ਰੋਮਣੀ ਕਮੇਟੀ ਬਾਦਲ ਕਿਆਂ ਦੀ ਮਿਲੀ ਭੁਗਤ ਦੇ ਨਾਲ ਜਲੰਧਰ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਪਿਆ ਸੀ। ਤੇ ਉੱਥੋਂ ਦੀ ਪ੍ਰਬੰਧਕ ਕਮੇਟੀ ਨੇ ਖੁਦ ਕਿਹਾ ਕਿ ਗਿਆਨੀ ਗੁਰਬਚਨ ਸਿੰਘ ਜਿਹੜਾ ਉਸ ਸਮੇਂ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਸੀ, ਉਹਨੇ ਕਹਿੰਦੇ ਕਿ ਸਵਰਨ ਘੋਟਣੇ ਦੇ ਪਰਿਵਾਰ ਨਾਲ ਅਫਸੋਸ ਵੀ ਕੀਤਾ ਆ ਤੇ 50,000 ਰੁਪਈਆ ਵੀ ਲਿਆ ਆ, ਤੇ ਜਥੇਦਾਰ ਗੁਰਬਚਨ ਸਿੰਘ ਨੇ ਸਾਨੂੰ ਕਿਹਾ ਆ ਕਿ ਤੁਸੀਂ ਜਿਹੜਾ ਭੋਗ ਆ ਉਹ ਪਵਾਓ। ਤੇ ਉਸ ਸਮੇਂ ਜਦੋਂ ਭਾਈ ਬਲਵੰਤ ਸਿੰਘ ਗੋਪਾਲਾ ਤੇ ਭਾਈ ਸਤਨਾਮ ਸਿੰਘ ਮਨਾਵਾ ਰੋਕਣ ਗਏ ਤਾਂ ਫੋਨ ਤੇ ਗੱਲਬਾਤ ਕਰਦਿਆਂ ਜਥੇਦਾਰ ਗੁਰਬਚਨ ਸਿੰਘ ਨੇ ਭਾਈ ਬਲਵੰਤ ਸਿੰਘ ਗੋਪਾਲਾ ਨੂੰ ਕਿਹਾ ਕਿ ਤੁਸੀਂ ਇਹਨਾਂ ਦੇ ਸਮਾਗਮ ਵਿੱਚ ਖਲਲ ਨਾ ਪਾਓ, ਤੁਸੀਂ ਇੱਥੇ ਜਿਹੜਾ ਉਹ ਵਾਪਸ ਆ ਜਾਓ। ਤੇ ਉਹ ਕਮੇਟੀ ਨੇ ਤੁਹਾਨੂੰ ਪਤਾ ਹੋਏਗਾ ਕਿ ਉਸ ਸਮੇਂ ਜਿਹੜੀ ਪੁਲਿਸ ਆ ਉਹ ਸੱਦ ਲਈ ਸੀ, ਤੇ ਉਹ ਪੁਲਿਸ ਵਾਲੇ ਸਿੰਘਾਂ ਨੂੰ ਕਹਿਣ ਲੱਗੇ ਕਿ ਸਾਡੇ ਬੋਸ ਦਾ ਭੋਗ ਆ, ਤੁਸੀਂ ਇੱਥੇ ਚਲੇ ਜਾਓ। ਤੇ ਸਿੰਘਾਂ ਨੇ ਕਿਹਾ ਕਿ ਤੁਹਾਡੇ ਬੋਸ ਨੇ ਸਵਰਨ ਘੋਟਣੇ ਨੇ ਸਾਡਾ ਪੋਪ ਮਾਰਿਆ ਆ, ਸ੍ਰੀ ਅਕਾਲ ਤਖਤ ਸਾਹਿਬ ਦਾ ਜਿਹੜਾ ਜਥੇਦਾਰ ਹੈ ਉਹ ਮਾਰਿਆ ਆ, ਇੱਥੇ ਉਹਦੀ ਅਰਦਾਸ ਨਹੀਂ ਹੋਵੇਗੀ, ਇੱਥੇ ਸਾਡੇ ਸ਼ਹੀਦਾਂ ਦੀ ਯਾਦ ਵਿੱਚ ਜਿਹੜੀ ਅਰਦਾਸ ਹੈ ਉਹ ਹੋਵੇਗੀ। ਉਸ ਸਮੇਂ ਬਾਦਲਾਂ ਦੀ ਸਰਕਾਰ ਸੀ, ਉਹਨਾਂ ਦੋਨਾਂ ਸਿੰਘਾਂ ਨੂੰ ਜਿਹੜਾ ਗ੍ਰਿਫਤਾਰ ਕਰਕੇ ਤੇ ਕਪੂਰਥਲਾ ਦੀ ਜੇਲ੍ਹ ਦੇ ਵਿੱਚ ਜਿਹੜਾ ਆ ਉਹ ਨਜ਼ਰਬੰਦ ਕਰ ਦਿੱਤਾ ਗਿਆ। ਭਾਈ ਬਲਦੇਵ ਸਿੰਘ ਵਡਾਲਾ ਦੀ ਡਿਊਟੀ ਵੀ ਕੀਰਤਨ ਵਾਸਤੇ ਜਿਹੜੀ ਆ ਉਹ ਲਾਈ, ਪਰ ਭਾਈ ਬਲਦੇਵ ਸਿੰਘ ਵਡਾਲਾ ਉਹ ਪੰਥ ਪ੍ਰਸਿੱਧ ਰਾਗੀ ਸਨ, ਜਾਗਦੀ ਜ਼ਮੀਰ ਵਾਲੇ ਸਨ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਬਚਨਾਂ ਦੇ ਪਹਿਰੇਦਾਰ ਸਨ। ਉਹਨੂੰ ਜਦੋਂ ਪਤਾ ਲੱਗਾ ਕਿ ਸਵਰਨ ਘੋਟਣਾ ਨੇ ਇੰਨੇ ਜ਼ੁਲਮ ਕੀਤੇ ਆ, ਉਹਨਾਂ ਨੇ ਆਪਣੇ ਡਿਊਟੀ ਦੀ ਪਰਵਾਹ ਨਾ ਕਰਦਿਆਂ ਹੋਇਆਂ ਤੇ ਕੀਰਤਨ ਕਰਨ ਤੋਂ ਜਿਹੜਾ ਮਨਾ ਕਰ ਦਿੱਤਾ। ਤੇ ਉਸ ਸਮੇਂ ਦਾ ਜਿਹੜਾ ਡਾਕਟਰ ਰੂਪ ਸਿੰਘ ਸੀ ਮੁੱਖ ਸਕੱਤਰ ਸ਼੍ਰੋਮਣੀ ਕਮੇਟੀ ਦਾ, ਉਹ ਧਮਕੀਆਂ ਦਿੰਦਾ ਰਿਹਾ ਕਿ ਵਡਾਲਾ ਜੇ ਤੂੰ ਕੀਰਤਨ ਨਾ ਕਰਨ ਗਿਆ ਤੇ ਫਿਰ ਦੇਖੀ ਅਸੀਂ ਤੇਰਾ ਕੀ ਹਾਲ ਕਰਦੇ। ਤੇ ਬਾਅਦ ਵਿੱਚ ਉਹਨਾਂ ਨੂੰ ਡਿਊਟੀ ਤੋਂ ਵੀ ਜਿਹੜੇ ਹੱਥ ਆ ਉਹ ਧੋਣੇ ਪੈ ਗਏ ਸੀ।
ਤੁਸੀਂ ਦੇਖੋ ਕਿ ਇਹ ਬਾਦਲਕਿਆਂ ਦੀਆਂ ਜਿਹੜੀਆਂ ਕਰਤੂਤਾਂ, ਇੱਕ ਪਾਸੇ ਜਥੇਦਾਰ ਜੀ ਦਾ ਭੋਗ ਪਵਾ ਰਹੇ ਆ ਤੇ ਦੂਜੇ ਪਾਸੇ ਜਥੇਦਾਰ ਦੇ ਜਿਹੜੇ ਕਾਤਲ ਆ ਸਵਰਨ ਘੋਟਣੇ ਵਰਗੇ, ਸੋ ਉਹਨਾਂ ਦਾ ਵੀ ਭੋਗ ਇਹ ਪਵਾ ਰਹੇ ਆ। ਇਹਨਾਂ ਨੂੰ ਚੱਪਣੀ ਵਿੱਚ ਨੱਕ ਡੋਬ ਕੇ ਮਰ ਜਾਣਾ ਚਾਹੀਦਾ ਹੈ।
ਪਰ ਰਣਜੀਤ ਜੀ, ਤੁਹਾਨੂੰ ਇਹ ਨਹੀਂ ਲੱਗਦਾ ਦੇਖ ਕੇ ਕਿ ਇੱਕ ਪਾਸੇ ਤਾਂ ਇਹ ਜਥੇਦਾਰ ਦੇ ਕਾਤਲਾਂ ਦਾ ਭੋਗ ਪਾ ਰਹੇ ਨੇ, ਦੂਸਰੇ ਪਾਸੇ ਜਥੇਦਾਰ ਦਾ ਭੋਗ ਪਾ ਰਹੇ ਨੇ, ਤੇ ਤੀਸਰੇ ਪਾਸੇ ਜਿਹੜੇ ਕੌਮ ਦੇ ਸਾਡੇ ਯੋਧੇ ਨੇ, ਜਿਨ੍ਹਾਂ ਨੇ ਕੌਮ ਵਾਸਤੇ ਸੰਘਰਸ਼ ਕੀਤਾ, ਉਹਨਾਂ ਦੀਆਂ ਕੁਰਬਾਨੀਆਂ ਦਾ ਵੀ ਇਹ ਭੋਗ ਪਾਉਣ ਲੱਗੇ ਨੇ? ਕਿਉਂਕਿ ਜਦੋਂ ਲੋੜ ਪਈ ਇਹਨਾਂ ਨੇ ਭਾਈ ਬਲਵੰਤ ਸਿੰਘ ਰਾਜੂਆਣਾ ਦੀ ਭੈਣ ਨੂੰ ਸਿਆਸਤ ਵਾਸਤੇ ਵਰਤਿਆ, ਜਦੋਂ ਉਹ ਪੱਤਾ ਨਹੀਂ ਚੱਲਿਆ ਤਾਂ ਦੁੱਧ ਚੋਂ ਮੱਖੀ ਵਾਂਗ ਕੱਢ ਕੇ ਉਹਨਾਂ ਨੂੰ ਬਾਹਰ ਸੁੱਟਤਾ, ਕਿਉਂਕਿ ਹੋਰ ਵੀ ਬਹੁਤ ਸਾਰੇ ਸ਼ਹੀਦ ਪਰਿਵਾਰ ਨੇ। ਪਰ ਪੈਨਸ਼ਨ ਰਾਜੂਆਣਾ ਜੀ ਦੀ ਭੈਣ ਨੂੰ, ਅਸੀਂ ਉਹਦੇ ਖਿਲਾਫ ਨਹੀਂ ਹੈ ਕਿ ਪੈਨਸ਼ਨ ਲੱਗੀ ਹੋਈ ਹੈ, ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੋਲਕ 'ਚ ਲੱਗੀ ਹੋਵੇ, ਪਰ ਹੋਰ ਵੀ ਬਹੁਤ ਸਾਰੇ ਸ਼ਹੀਦ ਪਰਿਵਾਰ ਨੇ, ਪਰ ਇਹਨਾਂ ਨੂੰ ਉਹ ਸਿਰਫ ਪਰਿਵਾਰ ਨਜ਼ਰ ਆਉਂਦਾ ਆ ਜਿਹੜਾ ਪਰਿਵਾਰ ਦੇ ਮੋਢੇ ਉੱਤੇ ਇਹ ਬੰਦੂਕ ਰੱਖ ਕੇ ਚਲਾ ਸਕਦੇ ਹੋਣ, ਜਿਹਦੇ ਉੱਤੇ ਇਹ ਸਿਆਸੀ ਪਾਰੀ ਖੇਡ ਸਕਦੇ ਹੋਣ। ਹੁਣ ਜਦੋਂ ਕਿਸ਼ਤੀ ਇਹਨਾਂ ਦੀ ਪੂਰੀ ਸਿਆਸਤ ਦੀ ਡੁੱਬ ਚੁੱਕੀ ਹੈ, ਤਾਂ ਹੁਣ ਕਾਉਂਕੇ ਜੀ ਦਾ ਮਸਲਾ ਸਾਹਮਣੇ ਆਇਆ, ਕਿਉਂਕਿ ਮੈਂ ਤਾਂ ਪਿਛਲੇ 5 ਮਹੀਨੇ ਤੋਂ ਲਗਾਤਾਰ ਬੋਲ ਰਿਹਾ ਸੀ ਕਿ ਫਾਈਲ ਦੱਬੀ ਹੈ, ਕੱਢੋ ਫਾਈਲ, ਬੀਪੀ ਤਿਵਾੜੀ ਦੀ ਫਾਈਲ ਕੱਢੋ। ਤੇ ਇਹਨਾਂ ਨੇ ਹੁਣ ਜੇ ਫਾਈਲ ਉਹ ਨਿਕਲੀ ਹੈ, ਜਿੱਦਾਂ ਮਰਜ਼ੀ ਨਿਕਲੀ ਆ, ਤੇ ਹੁਣ ਇਹਨਾਂ ਨੂੰ ਕਾਉਂਕੇ ਜੀ ਦਾ ਪਰਿਵਾਰ ਵੀ ਯਾਦ ਆ ਗਿਆ, ਉਹਨਾਂ ਨੂੰ ਸਰੋਪੇ ਪਾਣੇ ਵੀ ਚੇਤਾ ਆ ਗਏ, ਅਫਸੋਸ ਕਰਨਾ ਵੀ ਚੇਤਾ ਆ ਗਿਆ। ਪਰ ਜਿੱਦਾਂ ਪਟੀਸ਼ਨ ਪਾਈ ਗਈ, ਉਹਦੇ ਵਿੱਚ ਜਿਹੜੇ ਕਾਤਲ ਨੇ ਉਹ ਤਾਂ ਰਿਹਾ ਕਰ ਦਿੱਤੇ ਗਏ ਆ ਪਹਿਲਾਂ ਹੀ, ਤੇ ਜਿਹੜੇ ਮਾੜੇ ਮੋਟੇ ਦੋਸ਼ੀ ਹੋਣਗੇ ਉਹਨਾਂ ਨੂੰ ਹੁਣ ਇਹ ਕਾਤਲ ਸਾਬਤ ਕਰਨਗੇ। ਤੁਹਾਨੂੰ ਕੀ ਲੱਗਦਾ ਕਿ ਜਿਹੜੇ ਜਾਗਦੀ ਜ਼ਮੀਰਾਂ ਵਾਲੇ ਪੁਲਿਸ ਵਾਲੇ ਹੈਗੇ ਨੇ, ਜਿਹੜੇ ਉਸ ਵੇਲੇ ਐਡੇ ਵੱਡੇ ਗੁਨੇਗਾਰ ਨਹੀਂ ਸੀ, ਉਹ ਹੁਣ ਉਹਨਾਂ ਦਾ ਨਹੀਂ ਫਰਜ਼ ਬਣਦਾ ਸਾਹਮਣੇ ਆ ਕੇ ਖੁੱਲ੍ਹ ਕੇ ਬੋਲਣ ਕਿ ਉਦੋਂ ਹੋਇਆ ਕੀ ਸੀ?
ਤੁਸੀਂ ਦੇਖੋ ਕਿ ਜਿਹੜੇ ਬਾਦਲ ਕੇ ਆ ਨਾ, ਉਹ ਇਸ ਸਮੇਂ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਵਾਲੇ ਮਾਮਲੇ ਦੇ ਵਿੱਚ ਵੀ ਪੂਰੀ ਸਿਆਸਤ ਜਿਹੜੀ ਆ ਉਹ ਘੋਟ ਰਹੇ ਆ। ਜਥੇਦਾਰ ਦੇ ਮਾਮਲੇ ਦੇ ਵਿੱਚ ਬਾਦਲਕਿਆਂ ਨੂੰ ਮਨੁੱਖੀ ਅਧਿਕਾਰ ਸੰਸਥਾਵਾਂ ਦੇ ਉੱਤੇ ਵੀ ਪੂਰਾ ਗੁੱਸਾ ਆ, ਜਿਨ੍ਹਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੱਕ ਇਹ ਜਿਹੜੀ ਰਿਪੋਰਟ ਆ ਉਹ ਪਹੁੰਚਾਈ ਆ। ਤੇ ਵਿਰਸਾ ਸਿੰਘ ਵਲਟੋਹਾ ਗੱਜ ਵੱਜ ਕੇ ਕਹਿ ਰਿਹਾ ਆ ਕਿ ਜਿਹੜੇ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦਾ ਜਿਹੜੇ ਇਨਸਾਫ ਮੰਗ ਰਹੇ ਆ, ਜਿਹੜੀਆਂ ਜਥੇਬੰਦੀਆਂ ਰੌਲਾ ਪਾ ਰਹੀਆਂ ਆ, ਉਹਨਾਂ ਨੂੰ ਕਾਂਗਰਸ ਦੇ ਏਜੰਟ ਕਿਹਾ ਜਾ ਰਿਹਾ ਆ। ਵਿਰਸਾ ਸਿੰਘ ਵਲਟੋਹੇ ਵਰਗੇ ਉਹਨਾਂ ਨੂੰ ਕਾਂਗਰਸ ਦਾ ਏਜੰਟ ਕਹਿ ਰਹੇ ਆ। ਸਮੁੱਚਾ ਬਾਦਲ ਦਲ ਆ, ਜਿੰਨੇ ਵੀ, ਚਾਹੇ ਤੁਸੀਂ ਹੋ ਚਾਹੇ ਮੈਂ ਆ, ਜਾਂ ਜਿਹੜੀ ਵੀ ਸਿੱਖ ਸੰਗਤ ਕਾਉਂਕੇ ਜਥੇਦਾਰ ਜੀ ਦਾ ਇਨਸਾਫ ਮੰਗ ਰਹੀ ਹੈ ਨਾ, ਉਹਨਾਂ ਸਾਰਿਆਂ ਨੂੰ ਕਾਂਗਰਸ ਦੇ ਏਜੰਟ ਹੋਣ ਦਾ ਜਿਹੜਾ ਸਰਟੀਫਿਕੇਟ ਹੈ ਉਹ ਦਿੰਦੇ ਪਏ ਆ। ਤੇ ਅਜਿਹਾ ਸਰਟੀਫਿਕੇਟ ਇਹਨਾਂ ਨੇ ਸੰਤ ਜਰਨੈਲ
ਇਹਨਾਂ ਵਾਸਤੇ ਹਮੇਸ਼ਾ ਹੀ ਸੰਗਤ ਜੀ ਉਹ ਏਜੰਟ ਹੀ ਰਹੇ ਨੇ ਜਿਹੜੇ ਇਹਨਾਂ ਦੀ ਖਿਲਾਫ ਭੁਗਤਦੇ ਹੋਣ, ਜਿਹੜੇ ਇਹਨਾਂ ਦੀ ਔਕਾਤ ਇਹਨਾਂ ਨੂੰ ਦਿਖਾਉਂਦੇ ਹੋਣ, ਇਹਨਾਂ ਨੂੰ ਦੱਸਦੇ ਹੋਣ ਵੀ ਤੁਸੀਂ ਕਿੱਥੇ ਗਲਤ ਹੋ, ਅੱਖਾਂ 'ਚ ਅੱਖਾਂ ਪਾ ਕੇ ਸੱਚ ਨੂੰ ਸੱਚ ਤੇ ਝੂਠ ਨੂੰ ਝੂਠ ਕਹਿੰਦੇ ਹੋਣ ਤੇ ਠੱਪੇ ਲਾਉਂਦੇ ਨੇ। ਮੈਨੂੰ ਬਥੇਰੇ ਜਣੇ ਕਾਂਗਰਸ ਦਾ ਏਜੰਟ, ਬੀਜੇਪੀ ਦਾ, ਆਰਐਸਐਸ ਦਾ, ਠੀਕ ਹੈ ਜੀ, ਸ਼ਿਵ ਸੈਨਾ ਦਾ, ਪਤਾ ਨਹੀਂ ਕਿਹੜੇ ਕਿਹੜੇ ਤਮਗੇ। ਕਾਲਸ ਜਾਂ ਮੈਸੇਜਸ ਤੁਹਾਨੂੰ ਅਗਰ ਸੁਣਾਉਣ ਲੱਗ ਪਈਏ, ਪੜ੍ਹਾਉਣ ਲੱਗ ਪਈਏ, ਤਾਂ ਤੁਸੀਂ ਹੈਰਾਨ ਹੋ ਜਾਓਗੇ ਵੀ ਇਹ ਲੋਕ ਕਿਸ ਹੱਦ ਤੱਕ ਗਿਰ ਜਾਂਦੇ ਨੇ। ਤੇ ਇਹ ਆਪਣੀ ਸ਼ਾਖ ਬਚਾਉਣ ਵਾਸਤੇ ਆਪਣੇ ਪ੍ਰਿੰਸੀਪਲ ਜਿਹੜਾ ਨਲਕਾ ਜਿਹਾ ਸੀਗਾ, ਗਾਲਾਂ ਕੱਢਦਾ ਸੀਗਾ, ਉਹ ਤੱਕ ਨੂੰ ਸਾਹਮਣੇ ਰੱਖ ਦਿੰਦੇ ਨੇ ਵੀ ਮਤਲਬ ਇਹ ਫਿਰ ਅਹੁਦੇਦਾਰੀਆਂ ਨਹੀਂ ਦੇਖਦੇ। ਤੇ ਪਤਾ ਨਹੀਂ ਇਹਨਾਂ ਦੇ ਕਿੰਨੇ ਕੀ ਮਤਲਬ ਲਾਣੇ ਦੇ ਵਿੱਚ ਅਜਿਹੇ ਹੈਗੇ ਨੇ, ਮੇਰੇ ਕੋਲ ਡਿਟੇਲਾਂ ਪਹੁੰਚੀਆਂ ਹੋਈਆਂ ਨੇ, ਤੇ ਉਹ ਮਤਲਬ ਐਲੀਜੀਬਲ ਵੀ ਹੈ ਨਹੀਂ ਉਹਨਾਂ ਨੌਕਰੀਆਂ ਵਾਸਤੇ ਕਾਲਜਸ ਦੀਆਂ, ਪਰ ਰੱਖਿਆ ਹੋਇਆ ਹੈ।
ਖੈਰ, ਆਹ ਸੁਣੀਏ ਪਹਿਲਾਂ।
ਇਹ ਉਸ ਸਮੇਂ ਬਾਦਲ ਕੇ ਕਹਿੰਦੇ ਹੁੰਦੇ ਸੀ ਕਿ ਸੰਤ ਜਰਨੈਲ ਸਿੰਘ ਧਰਮ ਯੁੱਧ ਮੋਰਚੇ ਨੂੰ ਜਿਹੜਾ ਆ ਉਹ ਢਾਹ ਲਾ ਰਿਹਾ ਆ। ਇਹ ਕਹਿੰਦੇ ਹੁੰਦੇ ਸੀ ਕਿ ਸੰਤ ਜਰਨੈਲ ਸਿੰਘ 1978 ਦੇ ਸ਼ਹੀਦਾਂ ਦੇ ਨਾਮ ਦੇ ਉੱਤੇ ਜਿਹੜਾ ਆ ਉਹ ਪੈਸੇ ਖਾਂਦਾ ਆ। ਇਹ ਕਹਿੰਦੇ ਹੁੰਦੇ ਸੀ ਕਿ ਸੰਤ ਜਰਨੈਲ ਸਿੰਘ ਕਾਂਗਰਸ ਦਾ ਜਿਹੜਾ ਏਜੰਟ, ਕਈ ਤਰ੍ਹਾਂ ਦੇ ਜਿਹੜੇ ਧੱਬੇ ਆ ਉਹ ਸੰਤਾਂ ਦੇ ਉੱਤੇ ਵੀ ਲਾਉਂਦੇ ਰਹੇ ਤੇ ਅੱਜ ਉਹਨਾਂ ਦੇ ਵਾਰਸਾਂ ਦੇ ਉੱਤੇ ਜਿਹੜੇ ਆ ਉਹ ਲਾਏ ਜਾ ਰਹੇ ਆ। ਸੋ ਬਾਦਲਕਿਆਂ ਦੀ ਹਾਲਤ ਇੰਨੀ ਮਾੜੀ ਹੋ ਚੁੱਕੀ ਹੈ ਨਾ, ਆ ਮੈਂ ਸੁਣ ਰਿਹਾ ਸੀ ਇਹਨਾਂ ਦੇ ਲੀਡਰਾਂ ਨੂੰ, ਉਹ ਕਹਿ ਰਹੇ ਸੀ ਕਿ ਸੁਖਬੀਰ ਬਾਦਲ ਨੇ ਨਾ ਮਾਫੀ ਮੰਗ ਕੇ ਮਸੀਂ ਮਸੀਂ ਆਪਣਾ ਜਿਹੜਾ ਖਹਿੜਾ ਆ ਉਹ ਛੁਡਾਇਆ ਸੀ, ਪਰ ਹੁਣ ਜਥੇਦਾਰ ਕਾਉਂਕੇ ਵਾਲਾ ਜਿਹੜਾ ਮਾਮਲਾ ਆ ਉਹ ਸਾਡੇ ਉੱਤੇ ਆਣ ਪਿਆ। ਉਹ ਹੁਣ ਗੱਜ ਵੱਜ ਕੇ ਬੀਪੀ ਤਿਵਾੜੀ ਦੀ ਰਿਪੋਰਟ ਨੂੰ ਗਲਤ ਕਹਿ ਰਹੇ ਆ, ਪਰ ਬੀਪੀ ਤਿਵਾੜੀ ਦੀ ਰਿਪੋਰਟ ਉਹ ਵੀ ਬਾਦਲ ਨੇ ਹੀ ਜਿਹੜਾ ਕਮਿਸ਼ਨ ਹੈ ਉਹ ਬਣਾਇਆ ਸੀ। ਤੇ ਜੇਕਰ ਇਹਨਾਂ ਨੂੰ ਲੱਗਦਾ ਸੀ ਕਿ ਬੀਪੀ ਤਿਵਾੜੀ ਦੀ ਰਿਪੋਰਟ ਗਲਤ ਆ ਤੇ ਉਸ ਸਮੇਂ ਪ੍ਰੈਸ ਕਾਨਫਰੰਸ ਕਰਕੇ 1997 ਦੇ ਵਿੱਚ, 1999 ਦੇ ਵਿੱਚ ਇਹਦੀ ਰਿਪੋਰਟ ਆ ਗਈ ਸੀ 29 ਸਤੰਬਰ 1999 ਨੂੰ, ਤੇ ਫਿਰ ਸਿੱਖ ਸੰਗਤਾਂ ਨੂੰ ਦੱਸ ਦਿੰਦੇ ਕਿ ਭਾਈ ਇਹ ਰਿਪੋਰਟ ਗਲਤ ਹੈ ਕਮਿਸ਼ਨ ਦੀ ਤੇ ਅਸੀਂ ਜਿਹੜੀ ਉਹ ਨਵਾਂ ਜਿਹੜਾ ਕਮਿਸ਼ਨ ਹੈ ਉਹ ਬਣਾਵਾਂਗੇ, ਤੇ ਫਿਰ ਉਦੋਂ ਇਨਸਾਫ ਜਿਹੜਾ ਦੇ ਦਿੰਦੇ। ਰਿਪੋਰਟ ਇੰਨਾ ਚਿਰ ਦੱਬੀ ਕਿਉਂ ਰੱਖੀ? ਪਰ ਉਦੋਂ ਇਹਨਾਂ ਨੇ ਇਹ ਕਿਹਾ ਕਿ ਛੱਡੋ ਜੀ ਪੁਰਾਣੀਆਂ ਗੱਲਾਂ, ਹੁਣ ਤਾਂ ਤੁਸੀਂ ਵਿਕਾਸ ਦੀ ਜਿਹੜੀ ਗੱਲ ਆ ਉਹ ਕਰੋ। ਤੇ ਬਾਅਦ ਵਿੱਚ ਵੀ ਇਹਨਾਂ ਦੀਆਂ ਸਰਕਾਰਾਂ ਬਣੀਆਂ, ਪਰ ਇਹਨਾਂ ਨੇ ਕੋਈ ਵੀ ਜਿਹੜਾ ਇਨਸਾਫ ਹੈ ਉਹ ਨਹੀਂ ਦਿੱਤਾ। ਜਿੱਥੋਂ ਤੱਕ
ਕਰਦੇ ਆ, ਜਿੱਥੇ ਤੱਕ ਅਸੀਂ ਰਿਪੋਰਟ ਦੀ ਗੱਲ ਕਰਦੇ ਆ, ਜਿੱਥੇ ਤੱਕ ਮੈਨੂੰ ਪਤਾ ਲੱਗਿਆ ਜਿਹੜੀ ਰਿਪੋਰਟ ਜਨਤਕ ਕੀਤੀ ਗਈ ਹੈ ਉਹ ਤਾਂ ਸਿਰਫ 7 ਪੰਨਿਆਂ ਦੀ ਕੀਤੀ ਗਈ ਹੈ, ਰਿਪੋਰਟ ਉਹ 600 ਪੰਨਿਆਂ ਦੀ ਹੈ। ਹੁਣ ਉਰੇ ਮੈਨੂੰ ਦੋ ਚੀਜ਼ਾਂ ਸਾਫ਼ ਤੌਰ ਦੇ ਉੱਤੇ ਨਜ਼ਰ ਆਉਂਦੀਆਂ ਨੇ ਕਿ ਜਿੱਦਾਂ 328 ਸਰੂਪਾਂ ਨੂੰ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਈਸ਼ਰ ਸਿੰਘ ਦੀ ਰਿਪੋਰਟ ਜਿਹੜੀ ਸੀ ਉਹ 11 ਪੰਨਿਆਂ ਦੀ ਪਹਿਲਾਂ ਜਨਤਕ ਕੀਤੀ ਸੀ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜੀ ਸੀਗਾ ਉਹ ਨਿਚੋੜ ਸੀਗਾ। ਜਿਹੜੀ 1100 ਪੰਨਿਆਂ ਦੀ ਰਿਪੋਰਟ ਜਦੋਂ ਹੱਥ ਦੇ ਵਿੱਚ ਲਈ, ਕਿਉਂਕਿ ਉਸ ਰਿਪੋਰਟ ਦੇ ਵਿੱਚ 1 ਬਾय 1 ਚਾਹੇ ਕੋਈ ਪੁਲਿਸ ਆਫੀਸਰ ਹੋਵੇ, ਚਾਹੇ ਕੋਈ ਆਈ ਵਿਟਨੈਸ ਹੋਵੇ ਜਿਹਨੇ ਸਭ ਕੁਝ ਦੇਖਿਆ, ਪਿੰਡ ਵਾਲੇ ਹੋਣ, ਉਹਨਾਂ ਦੇ ਬਿਆਨ ਸੀਗੇ 1100 ਪੰਨਿਆਂ ਦੀ ਰਿਪੋਰਟ ਦੇ ਵਿੱਚ। ਠੀਕ ਹੈ।
ਦੇਖੋ, ਜਿਹੜੇ ਮਨੁੱਖੀ ਅਧਿਕਾਰ ਸੰਸਥਾਵਾਂ ਦੇ ਜਿਹੜੇ ਹੈਗੇ ਨਾ ਮੁਖੀ, ਉਹ ਵੇਰਕਾ ਸਾਹਿਬ ਦੇ ਕੋਲ ਸਾਰੀ ਜਿਹੜੀ ਰਿਪੋਰਟ ਆ ਉਹ ਹੈਗੀ ਆ, ਉਹ ਗੱਲਬਾਤ ਵੀ ਚੈਨਲਾਂ ਦੇ ਉੱਤੇ ਕਰ ਚੁੱਕੇ ਹੋਏ ਆ ਤੇ ਦੱਸ ਚੁੱਕੇ ਹੋਏ ਆ ਕਿ ਉਸ ਸਾਰੀ ਰਿਪੋਰਟ ਦੇ ਵਿੱਚ ਕੀ ਕੀ ਆ। ਇਹ ਬਾਦਲ ਕੇ ਸਿਰਫ ਇਲਜ਼ਾਮ ਲਾ ਰਹੇ ਆ ਕਿ ਉਸ ਰਿਪੋਰਟ ਵਿੱਚ ਆਹ ਗੱਲ ਨਹੀਂ ਹੈਗੀ, ਉਹ ਉਹਦੇ ਵਿੱਚ ਸਾਰੀਆਂ ਗੱਲਾਂ ਹੈਗੀਆਂ ਆ। ਤੇ ਮੈਂ ਤੇ ਇਹ ਵੀ ਕਹਿੰਦਾ ਕਿ ਜੇ ਕੋਈ ਕਮੀ ਤਰੁੱਟੀ ਹੈ ਵੀ ਆ ਤੇ ਬਾਦਲ ਕਿਆਂ ਦੀਆਂ ਤਿੰਨ ਸਰਕਾਰਾਂ ਰਹੀਆਂ ਤੇ ਉਦੋਂ ਇਹ ਜਿਹੜੀ ਕਮੀ ਤਰੁੱਟੀ ਆ ਇਹ ਪੂਰੀ ਕਰਕੇ ਤੇ ਜਥੇਦਾਰ ਜੀ ਦਾ ਜਿਹੜਾ ਇਨਸਾਫ ਆ ਦਿੰਦੇ। ਤੁਸੀਂ ਬੰਦੀ ਸਿੰਘਾਂ ਦੀ ਵੀ ਗੱਲ ਕੀਤੀ ਸੀ ਹਨਾ, ਦੇਖੋ ਇਹ ਹੁਣ ਬੰਦੀ ਸਿੰਘਾਂ ਦੇ ਬਹਾਨੇ ਵੀ ਜਿਹੜੀ ਆ ਉਹ ਸਿਆਸਤ ਖੇਡਣ ਦਾ ਯਤਨ ਕਰ ਰਹੇ ਆ, ਪਰ ਇਹਨਾਂ ਨੂੰ ਇਹੀ ਕਹਿਣਾ ਬਣਦਾ ਆ ਕਿ ਵੇਲੇ ਦੀ ਨਮਾਜ਼ ਤੇ ਕੁਵੇਲੇ ਦੀਆਂ ਟੱਕਰਾਂ। ਜਦੋਂ ਇਹਨਾਂ ਦੀਆਂ ਆਪਣੀਆਂ ਸਰਕਾਰਾਂ ਸੀ ਉਦੋਂ ਤਾਂ ਇਹਨਾਂ ਨੇ ਬੰਦੀ ਸਿੰਘਾਂ ਨੂੰ ਜਿਹੜਾ ਉਹਨਾਂ ਦੇ ਵਾਸਤੇ ਕੋਈ ਮਾਰਚ ਨਹੀਂ ਕੀਤਾ, ਕੋਈ ਸੰਘਰਸ਼ ਨਹੀਂ ਕੀਤਾ। ਜਦੋਂ ਇਹ ਮੋਦੀ ਦੇ ਨਾਲ ਬਹਿੰਦੇ ਸੀ, ਅਮਿਤ ਸ਼ਾਹ ਦੇ ਨਾਲ ਬਹਿੰਦੇ ਸੀ, ਰਾਜਨਾਥ ਨਾਲ ਬਹਿੰਦੇ ਸੀ, ਅਜੀਤ ਡੋਵਾਲ ਵਰਗਿਆਂ ਨਾਲ ਬਹਿੰਦੇ ਸੀ, ਉਦੋਂ ਮਰਦੇ, ਉਦੋਂ ਬੰਦੀ ਸਿੰਘ ਰਿਹਾ ਵੀ ਹੋ ਜਾਣੇ ਸੀ। ਪਰ ਉਦੋਂ ਤਾਂ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਨੂੰ ਸੁਖਬੀਰ ਬਾਦਲ ਨਵੰਬਰ 2015 ਦੇ ਵਿੱਚ ਕਾਤਲ ਆਖਦਾ ਰਿਹਾ ਆ। ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਨੂੰ ਵੱਡਾ ਪ੍ਰਕਾਸ਼ ਸਿੰਘ ਬਾਦਲ ਜਿਹੜਾ ਆ ਉਹ ਅੱਤਵਾਦੀ ਜਿਹੜਾ ਆ ਉਹ ਆਖਦਾ ਰਿਹਾ ਆ।
ਅੱਤਵਾਦੀ ਦੱਸ ਰਹੇ।
ਤੇ ਅੱਜ ਇਹ ਕਿਹੜੇ ਮੂੰਹ ਦੇ ਨਾਲ ਬੰਦੀ ਸਿੰਘਾਂ ਦੀ ਗੱਲ ਕਰਦੇ? ਭਾਈ ਗੁਰਬਖਸ਼ ਸਿੰਘ ਖਾਲਸਾ ਦੇ ਨਾਲ ਇਹਨਾਂ ਨੇ ਜਿਹੜਾ ਵੈਰ ਆ ਉਹ ਕਮਾਇਆ, ਗੁਰਦੁਆਰਾ ਅੰਬ ਸਾਹਿਬ ਦੇ ਵਿੱਚੋਂ ਉਹਨਾਂ ਨੂੰ ਪੁਲਿਸ ਤੋਂ ਚੁਕਵਾਇਆ, ਦੂਜੀ ਵਾਰ ਇਹਨਾਂ ਨੇ ਜਗ੍ਹਾ ਨਹੀਂ ਦਿੱਤੀ, ਉਸ ਸਿੱਖ ਨੂੰ ਹਰਿਆਣਾ ਲਖਨੌਰ ਸਾਹਿਬ ਜਾ ਕੇ ਬਹਿਣਾ ਪਿਆ। ਬਾਪੂ ਸੂਰਤ ਸਿੰਘ ਦੇ ਘਰੇ ਇਹਨਾਂ ਨੇ ਜਿਹੜੀ ਪੁਲਿਸ ਆ ਉਹ ਭੇਜੀ। ਜਿਹੜੀਆਂ ਜਿਹੜੀਆਂ ਜਥੇਬੰਦੀਆਂ ਗੱਲ ਕਰਦੀਆਂ ਰਹੀਆਂ ਬੰਦੀ ਸਿੰਘਾਂ ਦੀ ਰਿਹਾਈਆਂ ਦੀਆਂ, ਉਹਨਾਂ ਸਾਰੇ ਪੰਥਕ ਆਗੂਆਂ ਨੂੰ ਬਾਦਲ ਕਿਆਂ ਨੇ ਜੇਲ੍ਹਾਂ ਦੇ ਵਿੱਚ ਜਿਹੜਾ ਤੁੰਨਿਆ। ਮੈਂ ਖੁਦ ਕਈ ਵਾਰ ਉਹਨਾਂ ਦਿਨਾਂ ਦੇ ਵਿੱਚ ਥਾਣਿਆਂ ਦੇ ਵਿੱਚ ਰਿਹਾ ਤੇ ਬਾਦਲ ਕਿਆਂ ਦੇ ਪੁਲਿਸ ਅਫਸਰ ਸਾਨੂੰ ਸਮਝਾਉਂਦੇ ਰਹੇ ਕਿ ਭਾਈ ਜੇਕਰ ਆਹ ਬੰਦੀ ਸਿੰਘ ਬਾਹਰ ਆ ਗਏ ਤਾਂ ਕਤਲੇਆਮ ਸ਼ੁਰੂ ਹੋ ਜਾਏਗਾ, ਬੰਬ ਧਮਾਕੇ ਸ਼ੁਰੂ ਹੋ ਜਾਣਗੇ, ਦੰਗੇ ਫਸਾਦ ਜਿਹੜੇ ਉਹ ਸ਼ੁਰੂ ਹੋ ਜਾਣਗੇ। ਮਤਲਬ ਕਿ ਇਦਾਂ ਦੀਆਂ ਜਿਹੜੀਆਂ ਸਿੱਖਿਆਵਾਂ ਪੰਥਕ ਗੁਰਸਿੱਖਾਂ ਨੂੰ ਇਹ ਸਮਝਾਉਂਦੇ ਰਹੇ ਥਾਣਿਆਂ ਦੇ ਵਿੱਚ ਬਿਠਾ ਕੇ। ਤੇ ਅੱਜ ਵੇਖੋ ਕਿ ਹੁਣ ਇਹਨਾਂ ਦੀ ਕਿੰਨੀ ਹਾਲਤ ਮਾੜੀ ਹੋ ਗਈ ਹੈ ਕਿ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਬੰਦੀ ਸਿੰਘਾਂ ਦੇ ਮਾਮਲੇ ਵਿੱਚ ਡੀਸੀ ਨੂੰ ਮੈਮੋਰੰਡਮ ਦੇਣ ਜਾਂਦਾ ਆ ਤੇ ਡੀਸੀ ਇਹਨਾਂ ਨੂੰ ਮਿਲਦਾ ਤੱਕ ਨਹੀਂ।
ਮੂੰਹ ਨਹੀਂ ਲਾਂਦਾ।
ਹਾਂ, ਇਹਨਾਂ ਨੂੰ ਮਿਲਦਾ ਤੱਕ ਨਹੀਂ। ਤੇ ਹੁਣ ਗ੍ਰਹਿ ਮੰਤਰੀ ਇਹਨਾਂ ਨੂੰ ਜਿਹੜਾ ਸਮਾਂ ਆ ਉਹ ਨਹੀਂ ਦੇ ਰਿਹਾ। ਪਰ ਜਦੋਂ ਇਹ ਗ੍ਰਹਿ ਮੰਤਰੀ ਹੋਣਾਂ ਦੇ ਨਾਲ ਬਹਿੰਦੇ ਸੀ, ਅਮਿਤ ਸ਼ਾਹ ਵਰਗਿਆਂ ਨਾਲ, ਰਾਜਨਾਥ ਵਰਗਿਆਂ ਨਾਲ, ਉਦੋਂ ਇਹਨਾਂ ਨੇ ਬੰਦੀ ਸਿੰਘਾਂ ਦੀ ਕੋਈ ਗੱਲ ਨਹੀਂ ਕੀਤੀ। ਹਾਲਾਂਕਿ 1999 ਦੇ ਵਿੱਚ ਵਾਜਪਾਈ ਨੂੰ ਕਹਿ ਕੇ ਨਾ, ਅਟਲ ਬਿਹਾਰੀ ਵਾਜਪਾਈ ਨੂੰ ਕਹਿ ਕੇ ਖਾਲਸਾ ਪੰਥ ਦੇ 300 ਸਾਲਾ ਸ਼ਤਾਬਦੀ ਦੇ ਉੱਤੇ ਇਹਨਾਂ ਨੇ ਬੰਦੀ ਸਿੰਘਾਂ ਦੀਆਂ ਜਿਹੜੀਆਂ ਰਿਹਾਈਆਂ ਆ ਉਹ ਬਾਦਲ ਕਿਆਂ ਨੇ ਜਿਹੜੀਆਂ ਉਸ ਸਮੇਂ ਰੁਕਵਾਈਆਂ ਸੀ। ਪਰ ਅੱਜ ਇਹ ਪੂਰੇ ਡਰਾਮੇ ਕਰ ਰਹੇ ਆ।
ਬਿਲਕੁਲ।
ਮੈਂ ਤੇ ਇਹ ਵੀ ਕਹਿੰਦਾ ਕਿ ਬੰਦੀ ਸਿੰਘਾਂ ਦੇ ਜਿਹੜੇ ਪਰਿਵਾਰ ਆ, ਚਾਹੇ ਭਾਈ ਬਲਵੰਤ ਸਿੰਘ ਰਾਜੋਆਣਾ ਦਾ ਪਰਿਵਾਰ ਹੋਵੇ ਚਾਹੇ ਕੋਈ ਹੋਰ, ਉਹਨਾਂ ਨੂੰ ਬਾਦਲ ਕਿਆਂ ਦੀ ਸਿਆਸਤ ਤੋਂ ਬਚਣਾ ਚਾਹੀਦਾ ਆ। ਬਾਦਲ ਕਿਆਂ ਨੇ ਸ਼੍ਰੋਮਣੀ ਅਕਾਲੀ ਦਲ ਦਾ ਵਕਾਰ ਵੀ ਗਵਾ ਦਿੱਤਾ ਆ, ਇੱਥੋਂ ਤੱਕ ਕਿ ਸ਼੍ਰੋਮਣੀ ਕਮੇਟੀ ਦਾ ਵਕਾਰ ਵੀ ਗਵਾ ਦਿੱਤਾ, ਚੀਫ ਖਾਲਸਾ ਦਾ ਦੀਵਾਨ ਵੀ, ਤੇ ਦਮਦਮੀ ਟਕਸਾਲ ਵਰਗੀਆਂ ਜਿਹੜੀਆਂ ਸਾਡੀਆਂ ਮਹਾਨ ਸੰਸਥਾਵਾਂ ਸੀ ਉਹ ਵੀ ਜਦੋਂ ਬਾਦਲਕਿਆਂ ਦਾ ਸਮਰਥਨ ਕਰਦੀਆਂ ਆ ਤਾਂ ਉਹਨਾਂ ਦੇ ਵਕਾਰ ਨੂੰ ਵੀ ਜਿਹੜੀ ਭਾਰੀ ਸੱਟ ਆ ਉਹ ਲੱਗਦੀ। ਮੈਂ ਸਾਰੀਆਂ ਸੰਪਰਦਾਵਾਂ, ਪੰਥਕ ਆਗੂਆਂ ਨੂੰ, ਜਥੇਬੰਦੀਆਂ ਨੂੰ ਅਪੀਲ ਕਰਦਾ ਆ ਕਿ ਬਾਦਲਕਿਆਂ ਤੋਂ ਜਿੰਨਾ ਬਚਿਆ ਜਾਵੇ ਸੋ ਓਨਾ ਬਚਣਾ ਚਾਹੀਦਾ ਆ, ਕਿਉਂਕਿ ਇਹ ਆਪ ਤਾਂ ਡੁੱਬੇ ਹੀ ਡੁੱਬੇ ਆ, ਇਹਨਾਂ ਨੇ ਦੂਜਿਆਂ ਨੂੰ ਵੀ ਜਿਹੜਾ ਆ ਉਹ ਲਪੇਟ ਦੇਣਾ, ਦੂਜਿਆਂ ਨੂੰ ਵੀ ਜਿਹੜਾ ਡੋਬ ਦੇਣਾ। ਤੇ ਬਾਦਲਕਿਆਂ ਦਾ ਅਕਾਲੀ ਦਲ ਉਹ ਅਕਾਲੀ ਦਲ ਨਹੀਂ ਆ। ਅਕਾਲੀ ਦਲ ਨੂੰ ਇਹਨਾਂ ਨੇ ਤਾਂ 1996 ਦੇ ਵਿੱਚ ਪੰਜਾਬੀ ਦਲ ਬਣਾ ਦਿੱਤਾ, ਪੰਜਾਬੀ ਦਲ ਤੋਂ ਇਹ ਬਾਅਦ ਵਿੱਚ ਬਾਦਲ ਦਲ ਬਣਿਆ, ਬਾਦਲ ਦਲ ਤੋਂ 2015 ਵਿੱਚ ਬੇਅਦਬੀ ਦਲ ਬਣ ਗਿਆ, ਬੇਅਦਬੀ ਦਲ ਤੋਂ ਇਹ ਸ਼ਰਾਬੀ ਦਲ ਬਣ ਗਿਆ, ਇਹ ਭਈਆ ਦਲ ਬਣ ਚੁੱਕਾ ਹੋਇਆ ਆ।
ਬਿਲਕੁਲ, ਪੰਜਾਬੀ ਪਾਰਟੀ, ਬਿਲਕੁਲ ਬਿਲਕੁਲ। ਸੋ ਅੰਤ ਤੁਸੀਂ ਜਥੇਦਾਰ ਸਾਹਿਬ ਦੇ ਕਾਉਂਕੇ ਜੀ ਦੇ ਪਰਿਵਾਰ ਨੂੰ ਕੀ ਸੁਨੇਹਾ ਦੇਣਾ ਚਾਹੋਗੇ? ਕਿਉਂਕਿ ਮੈਂ ਕੱਲ ਵੀ ਬਾਹਰੋਂ ਸੁਨੇਹੇ ਬਹੁਤ ਆ ਰਹੇ ਨੇ, ਕਿਉਂਕਿ ਜੋ ਹਰਕਤ ਮੈਂ ਇਹ ਨਹੀਂ ਕਹਾਂਗਾ ਕਿ ਪਰਿਵਾਰ ਨੇ ਕੀਤੀ, ਜੋ ਇਹਨਾਂ ਨੇ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਕੀਤੀ, ਸਿੱਖ ਸੰਗਤਾਂ ਦੇ ਦਿਲ ਨੂੰ ਬਹੁਤ ਢਾਹ ਲੱਗੀ ਹੈ ਤੇ ਕਿਤੇ ਨਾ ਕਿਤੇ ਪਰਿਵਾਰ ਨੂੰ ਸੰਗਤਾਂ ਕਸੂਰਵਾਰ ਠਹਿਰਾ ਰਹੀਆਂ ਨੇ।
ਜੀ।
ਤੇ ਮੈਂ ਆਪਣੇ ਵੱਲੋਂ ਵੀ ਸਮਝਾਇਆ ਸੀ ਕਿ ਪਰਿਵਾਰ ਦਾ ਕੋਈ ਕਸੂਰ ਨਹੀਂ, ਉਹਨਾਂ ਦੇ ਉੱਤੇ ਕੀ ਬੀਤੀਆਂ, ਕਿਹੜੀਆਂ ਮਜਬੂਰੀਆਂ ਸੀ, ਉਹ ਪਰਿਵਾਰ ਹੀ ਜਾਣਦਾ ਹੈ। ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਤਾਂ ਇਹ ਸੋਚਦਾ ਹਾਂ ਕਿ ਜਥੇਦਾਰ ਭਾਈ ਗੁਰਦੇਵ ਸਿੰਘ ਕਾਉਂਕੇ ਦਾ ਪਰਿਵਾਰ ਜਿਹੜਾ ਆ ਉਹ ਕਿੰਨਾ ਮਹਾਨ ਆ, ਉਹ ਸਿੱਖੀ ਸਰੂਪ ਦੇ ਵਿੱਚ ਕਿੰਨਾ ਪਰਪੱਕ ਆ, ਸਿੱਖੀ ਸਿਧਾਂਤਾਂ ਦੇ ਵਿੱਚ ਕਿੰਨਾ ਪਰਪੱਕ ਆ, ਤੇ ਇਹ ਬਾਦਲਕਿਆਂ ਦੇ ਮੂੰਹ ਦੇ ਉੱਤੇ ਬਹੁਤ ਵੱਡੀ ਚਪੇੜ ਵੀ ਮਾਰੀ ਏ ਉਸ ਪਰਿਵਾਰ ਨੇ। ਇਹ ਇਸ ਗੱਲ ਨੂੰ ਇਸ ਪੁਆਇੰਟ ਉੱਤੋਂ ਵੀ ਸਮਝਣਾ ਚਾਹੀਦਾ ਆ ਕਿ ਬਾਦਲਕਿਆਂ ਦੀਆਂ ਤਿੰਨ ਸਰਕਾਰਾਂ ਰਹੀਆਂ, ਉਹਨਾਂ ਨੇ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦਾ ਇਨਸਾਫ ਨਹੀਂ ਦਿੱਤਾ, ਪਰ ਫਿਰ ਵੀ ਉਹ ਜਿਹੜਾ ਪਰਿਵਾਰ ਆ ਉਹ ਅਕਾਲੀ ਦਲ ਦੇ ਨਾਲ ਜੁੜਿਆ ਹੋਇਆ ਆ, ਕਿਉਂਕਿ ਅਸੀਂ ਸਾਰੇ ਅਕਾਲ ਦੇ ਜਿਹੜੇ ਆ ਉਹ ਪੁਜਾਰੀ ਆ। ਉਹ ਪਰਿਵਾਰ ਕਿਸੇ ਹੋਰ ਪਾਰਟੀ ਵੱਲ ਨਹੀਂ ਗਿਆ। ਉਸ ਪਰਿਵਾਰ ਦਾ ਸਬਰ ਦੇਖੋ, ਉਸ ਪਰਿਵਾਰ ਦਾ ਸਿਦਕ ਦੇਖੋ ਕਿ ਫਿਰ ਵੀ ਉਹਨੇ ਅਕਾਲੀ ਦਲ ਦਾ ਜਿਹੜਾ ਮਾਨ ਸਨਮਾਨ ਉਹ ਕੀਤਾ, ਫਿਰ ਵੀ ਉਹਨਾਂ ਨੇ ਇੱਕ ਆਸ ਲਾਈ ਕਿ ਇਹ ਸਾਨੂੰ ਇਨਸਾਫ ਜਿਹੜਾ ਆ ਉਹ ਦੇਣਗੇ। ਪਰ ਫਿਰ ਵੀ ਮੈਂ ਜਥੇਦਾਰ ਬੀਬੀ ਗੁਰਮੇਲ ਕੌਰ ਹੁਣਾਂ ਨੂੰ ਬੇਨਤੀ ਕਰਦਾ ਆ ਕਿ ਇਹ ਜਿਹੜੇ ਬਾਦਲਕੇ ਆ, ਇਹ ਉਹ ਅਕਾਲੀ ਨਹੀਂ ਆ ਜਿਹੜੇ ਪੰਥ ਵਸੇ ਮੈਂ ਉਜੜਾਂ ਸਿਧਾਂਤ ਦੇ ਧਾਰਨੀ ਆ। ਇਹ ਕਹਿੰਦੇ ਆ ਕਿ ਪੰਥ ਭਾਵੇਂ ਢੱਠੇ ਖੂਹ ਦੇ ਵਿੱਚ ਪਵੇ ਤੇ ਸਾਡੀ ਜਿਹੜੀ ਸਿਆਸਤ ਆ ਉਹ ਚਮਕਣੀ ਚਾਹੀਦੀ ਆ। ਬਾਦਲ ਕੇ ਕੇਵਲ ਆਪਣੀ ਚਮੜੀ ਜਿਹੜੀ ਉਹ ਬਚਾਉਣਾ ਚਾਹੁੰਦੇ ਆ ਤੇ ਉਹ ਬੀਬੀ ਗੁਰਮੇਲ ਕੌਰ ਨੂੰ ਜਿਹੜਾ ਉਹ ਵਰਤਣਾ ਚਾਹੁੰਦੇ। ਬੀਬੀ ਗੁਰਮੇਲ ਕੌਰ ਨੂੰ, ਭਾਈ ਹਰੀ ਸਿੰਘ, ਭਾਈ ਰਾਮ ਸਿੰਘ, ਉਹਨਾਂ ਦੇ ਸਮੁੱਚੇ ਪਰਿਵਾਰ ਨੂੰ ਇਸ ਬਾਦਲ ਦਲ ਦੀ ਸਿਆਸਤ ਤੋਂ ਬਚਣਾ ਚਾਹੀਦਾ, ਇਹਨਾਂ ਤੋਂ ਕਿਨਾਰਾ ਕਰਨਾ ਚਾਹੀਦਾ ਆ। ਬਾਦਲ ਕਿਆਂ ਦੇ ਕਾਨੂੰਨੀ ਮਾਹਰਾਂ ਤੋਂ ਜਿਹੜਾ ਆ ਉਹ ਬਚਣਾ ਚਾਹੀਦਾ ਆ। ਤੇ ਜਿਹੜੀ ਸ਼ਿਕਾਇਤ ਬੀਬੀ ਗੁਰਮੇਲ ਕੌਰ ਨੂੰ ਅੱਗੇ ਲਾ ਕੇ ਸ਼੍ਰੋਮਣੀ ਕਮੇਟੀ ਤੇ ਬਾਦਲ ਕਿਆਂ ਨੇ ਦਰਜ ਕਰਵਾਈ ਏ, ਉਸ ਸ਼ਿਕਾਇਤ ਦੇ ਆਧਾਰ ਤੇ ਕਾਨੂੰਨੀ ਮਾਹਰ ਕਹਿ ਰਹੇ ਆ ਕਿ ਕਦੀ ਵੀ ਜਿਹੜਾ ਇਨਸਾਫ ਆ ਉਹ ਨਹੀਂ ਮਿਲਣਾ। ਤੇ ਬਾਦਲ ਕਿਆਂ ਨੇ ਜਿਵੇਂ ਹੁਣ ਜਥੇਦਾਰ ਭਾਈ ਬਲਵੰਤ ਸਿੰਘ ਰਾਜੋਆਣਾ ਦੇ ਮਾਮਲੇ ਵਿੱਚ ਪੱਲਾ ਝਾੜ ਲਿਆ ਨਾ, ਤੇ ਇਸੇ ਤਰ੍ਹਾਂ ਇਹਨਾਂ ਨੇ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦੇ ਮਾਮਲੇ ਵਿੱਚ ਵੀ ਐਂਡ ਤੇ ਜਿਹੜਾ ਪੱਲਾ ਆ ਉਹ ਝਾੜ ਲੈਣਾ ਆ। ਸੋ ਇਸ ਕਰਕੇ ਜਿਹੜਾ ਖਾਲਸਾ ਪੰਥ ਵੱਲੋਂ, ਸਮੁੱਚੀਆਂ ਪੰਥਕ ਜਥੇਬੰਦੀਆਂ ਦੇ ਵੱਲੋਂ ਜਿਹੜਾ ਕੇਸ ਆ ਉਹ ਪਰਿਵਾਰ ਨੂੰ ਲੜਨਾ ਚਾਹੀਦਾ, ਪਰਿਵਾਰ ਖੁਦ ਕੇਸ ਲੜੇ, ਖਾਲਸਾ ਪੰਥ ਨੂੰ ਨਾਲ ਲਵੇ, ਪਰ ਇਸ ਬਾਦਲਕਿਆਂ ਦੀ ਗੰਦੀ ਘਟੀਆ ਸਿਆਸਤ ਤੋਂ ਜਿੰਨਾ ਬਚੇ ਸੋ ਓਨਾ ਹੀ ਪਰਿਵਾਰ ਜਿਹੜਾ ਉਹ ਵਧੀਆ ਰਹੇਗਾ। ਇਹ ਆਪ ਤਾਂ ਲਿਬੜੇ ਹੋਏ ਆ, ਉਹ ਨਾ ਹੋਵੇ ਕਿ ਇਹ ਪਰਿਵਾਰ ਨੂੰ ਵੀ ਜਿਹੜਾ ਬਦਨਾਮ ਆ ਉਹ ਕਰਕੇ ਰੱਖ ਦੇਣ। ਅਸੀਂ ਥੋੜੇ ਦਿਨਾਂ ਤੱਕ ਪਰਿਵਾਰ ਦੇ ਘਰ ਵੀ ਜਾਣਾ ਆ ਤੇ ਪਰਿਵਾਰ ਨੂੰ ਮਿਲ ਕੇ ਵੀ ਅਸੀਂ ਜਿਹੜੀ ਉਹ ਬੇਨਤੀ ਉਹ ਕਰਾਂਗੇ ਕਿ ਬਾਦਲ ਕੇ ਬੜੀ ਸਾਜ਼ਿਸ਼ ਤਹਿਤ ਇਸ ਕੇਸ ਨੂੰ ਖਰਾਬ ਕਰਨ ਤੇ ਜਿਹੜਾ ਆ ਉਹ ਤੁਲੇ ਹੋਏ ਆ ਤੇ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦੇ ਪਰਿਵਾਰ ਲਈ ਨਵੇਂ ਜਿਹੜੇ ਦੁਸ਼ਮਣ ਆ ਉਹ ਪੈਦਾ ਕਰ ਰਹੇ ਆ।
ਬਿਲਕੁਲ, ਤੇ ਅਸੀਂ ਵੀ ਇਹੀ ਬੇਨਤੀ ਕਰਾਂਗੇ ਪਰਿਵਾਰ ਨੂੰ ਵੀ ਤੇ ਸਾਰੀ ਦੀ ਸਾਰੀ ਨਾਨਕ ਨਾਮ ਲੇਵਾ ਸਿੱਖ ਸੰਗਤ ਨੂੰ ਵੀ, ਜਿਨ੍ਹਾਂ ਨੇ ਸਾਡੇ ਬਲਾਤਕਾਰ ਕੀਤੇ, ਜਿਨ੍ਹਾਂ ਨੇ ਸਾਨੂੰ ਕੁੱਟਿਆ, ਮਾਰਿਆ, ਸਾਨੂੰ ਫਾਹੇ ਲਾਇਆ, ਟੋਟੇ ਕਰ ਕਰਕੇ ਸਾਨੂੰ ਦਰਿਆਵਾਂ 'ਚ ਸੁੱਟਿਆ, ਤੇ ਜੇ ਅਸੀਂ ਉਹਨਾਂ ਤੋਂ ਹੀ ਉਮੀਦ ਕਰਾਂਗੇ ਵੀ ਸਾਨੂੰ ਇਨਸਾਫ ਵੀ ਉਹ ਦਵੇ ਤਾਂ ਉਹ ਸਾਨੂੰ ਧੋਖਾ ਜ਼ਰੂਰ ਦੇ ਸਕਦਾ, ਪਰ ਕਦੀ ਇਨਸਾਫ ਨਹੀਂ। ਬਹੁਤ ਬਹੁਤ ਧੰਨਵਾਦ ਰਣਜੀਤ ਜੀ ਆਪਣਾ ਕੀਮਤੀ ਸਮਾਂ ਦੇਣ ਵਾਸਤੇ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।